ਜਿਹੜੇ ਹੁਣ ਆਪਾਂ ਨਾਰਮਲ ਆਮ ਮਸ਼ੀਨਾਂ ਦੇਖਦੇ ਆ, ਉਹਨਾਂ ਦੇ ਵੀ ਅੱਠ ਕੁਆਂਟਲ
ਆਮ ਮਸ਼ੀਨਾਂ ਨੇ ਅੱਠ ਕੁਇੰਟਲ ਨੌ ਕੁਇੰਟਲ weight ਹੁੰਦਾ ਜੀ। ਆਪਣੀ ਮਸ਼ੀਨ ਦੇ ਵਿੱਚ ਸਾਢੇ ਸੋਲਾਂ ਤੋਂ ਸਤਾਰਾਂ, ਰੇਟ ਉਨਾ ਹੀ ਸੇਮ ਸਾਰਿਆਂ ਦਾ।
ਰੇਟ ਉਨਾ ਹੀ, ਰੇਟ ਸੇਮ ਆ। ਇੱਧਰ ਮਟੀਰੀਅਲ ਜ਼ਿਆਦੇ, ਵਜਨ ਜ਼ਿਆਦੇ ਆ ਨਾ, ਅੱਠ ਤੋਂ ਸੋਲਾਂ।
ਹਾਂਜੀ ਹਾਂ, ਹਾਂਜੀ ਹਾਂ। ਕਿਲੋਮੀਟਰ ਤੇ ਆਪਣੀਆਂ ਮਸ਼ੀਨਾਂ ਨੇ, ਨਹੀਂ ਕਸਟਮਰ ਨੂੰ ਉਰੇ ਆਉਣਾ ਪਊ ਆਪਣੇ ਲਈ ਸਮਾਨ ਲੈਣਾ।
ਹਾਂ ਜੀ ਹਾਂ,
ਆਪਾਂ ਨੇ ਇਹ ਚੀਜ਼ ਲਾਈ ਆ ਸੋਚ ਕੇ ਵੀ ਬਾਜ਼ਾਰ ਤੋਂ ਜਿੱਥੋਂ ਮਰਜ਼ੀ ਸਮਾਨ ਲੈ ਕੇ ਪਾ ਲਓ ਬੰਦਾ,
ਬਾਕੀ ਸਹੀ ਗੱਲ ਆ ਵੀ ਹਨਾ, ਕੰਮ ਉਨਾ ਹੀ ਕਰਨਾ, ਕੰਮ ਉਨਾ ਹੀ ਕਰਨਾ।
ਕੰਮ ਉਨੇ ਹੀ ਕਰਦਾ।
ਇੱਕ ਇਹ ਗੜਾ ਕਿੰਨੇ ਦੇ? ਛੇ ਹਜ਼ਾਰ ਦੇ,
ਇਹ ਛੇ ਹਜ਼ਾਰ ਦੇ ਚੌਂਹਠ ਸੌ ਦੇ ਨੇ, ਉਹ ਅਠਾਈ ਅਠਾਈ ਹਜ਼ਾਰ ਦਾ
ਉਹ ਉਹ ਅਠਾਈ ਹਜ਼ਾਰ ਦੇ। ਬਾਈ ਰੇਟ ਦਾ ਹੀ ਬਹੁਤ ਫਰਕ ਆ, ਵੀਹ ਹਜ਼ਾਰ ਰੁਪਏ ਦਾ ਫਰਕ ਆ ਸਿੱਧਾ ਹੀ।
ਮਟੀਰੀਅਲ ਤਾਂ ਹੈ ਜੀ। ਹੁਣ ਆਹ ਇੱਕ ਬੋਲਟ ਹੈਗਾ ਅਨਬ੍ਰੇਕੋ ਦਾ ਜੀ, ਇਹ ਅਨਬ੍ਰੇਕੋ ਦਾ।
ਹਾਂ, ਛੋਟੇ ਛੋਟੀ ਜੀ ਗੱਲ ਆ ਇਹ, ਆਪਾਂ ਛੋਟਾ ਜਿਹਾ ਕਹਿ ਦਿੰਦੇ ਵੀ ਨਾਟ ਆ ਇੱਕ ਹਜ਼ਾਰ।
ਹਾਂ, ਇਹ ਇੱਕ ਪੀਸ ਪੰਦਰਾਂ ਵੀਹ ਰੁਪਏ ਦਾ ਹੈਗਾ ਆਹ ਛੋਟਾ ਜਿਹਾ।
ਅੱਛਾ ਜੀ,
ਹੁਣ ਅੱਸੀ ਨੱਬੇ ਰੁਪਏ ਕਿਲੋ ਵੀ ਮਤਲਬ ਨਟ ਬੋਲਟ ਆਉਂਦੇ ਨੇਗੇ।
ਆਉਨੇ ਆ।
ਜੋਕ ਹੈਗੀ, ਇਹਦਾ ਮਤਲਬ ਇਹ ਨਹੀਂ ਵੀ ਇੱਥੋਂ ਕ੍ਰਾਸ ਟੁੱਟ ਜੂਗਾ।
ਹਾਂਜੀ,
ਜੋਕ ਆ ਵੀ ਆ, ਇਹ ਜੋਕ ਹੈਗੀ ਘੱਟੋ ਘੱਟ ਸੱਤ ਅੱਠ ਸੌ ਦੀ ਇਕੱਲੀ।
ਅੱਛਾ ਜੀ।
ਜਿਹੜੀ ਆਹ ਜੋਕ ਆ ਇਹ ਤਿੰਨ ਸੌ ਦੀ ਆ, ਢਾਈ ਸੌ ਦੀ ਸਾਨੂੰ ਪੈਂਦੀ ਹੈਗੀ।
ਇਹਦੇ ਵਿੱਚ ਕੀ ਫਰਕ ਆ ਬਾਈ? ਤੋਂ ਮਟੀਰੀਅਲ ਦਾ ਹੀ ਫਰਕ ਆ।
ਮਟੀਰੀਅਲ ਦਾ ਫਰਕ ਆ, ਬਾਕੀ ਇਹ ਹੈਵੀ ਹੈਗੀ, ਟੁੱਟਦੀ।
ਅੱਛਾ, ਜਿਵੇਂ ਵੀਰੇ ਇਹਦੀ ਆਪਾਂ ਗੱਲ ਕਰੀਏ ਬੇਲਰ ਹੁਣ ਆਪਣਾ ਕੋਈ ਪੰਜਾਬ ਦੇ ਵਿੱਚ ਜ਼ਿਮੀਂਦਾਰ ਭਰਾ ਸੋਚੇ ਵੀ ਮੈਂ ਲੈ ਲਵਾਂ ਯਾਰ, ਏਰੀਏ ਦਾ ਕੰਮ ਕਰ ਲਾਂ, ਇਹਦੇ ਵਿੱਚ ਕੋਈ ਲੋਨ ਦੀ ਪਰਸਨੈਲਿਟੀ ਹੈ ਕੋਈ ਇਹ ਇਹਦੇ ਬੇਲਰ ਦੇ ਆਪਣੇ ਤੇ?
ਲੋਨ ਨੱਬੇ ਪਰਸੈਂਟ ਲੋਨ ਹੋਊਗਾ ਜੀ ਇਹ ਬੇਲਰ ਦੇ ਉੱਪਰ। ਹਾਂਜੀ, ਨੱਬੇ ਪਰਸੈਂਟ ਇਹ ਤੇ ਹੋਊਗਾ, ਨੱਬੇ ਆਪਣੇ ਕਟਰ ਤੇ ਹੋਊਗਾ ਜੀ,
ਅੱਛਾ ਜੀ, ਨੱਬੇ ਜਿੰਨੇ ਵੀ ਉਹਨੇ ਪ੍ਰੋਡਕਟ ਆ, ਨੱਬੇ ਪਰਸੈਂਟ ਲੋਨ ਉਹਨਾਂ ਤੇ।
ਨੱਬੇ ਪਰਸੈਂਟ ਲੋਨ ਹੋਊਗਾ ਜੀ।
ਨੇ ਦੇਖੋ ਹਰੇਕ ਤਰ੍ਹਾਂ ਦੀ ਹੈ ਨਾ ਪਛਾਣ ਆ ਜਿਹੜੀ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਪਛਾਣ ਅਲੱਗ ਆ, ਮਹਾਰਾਸ਼ਟਰ ਦੇ ਵਿੱਚ ਅਲੱਗ ਆ। ਇਹ ਨਹੀਂ ਹੈਗਾ ਵੀ ਹੈ ਨਾ ਜੌਂਡੀਅਰ ਟਰੈਕਟਰ ਬ੍ਰਾਂਡ ਕਹਿ ਦਿੰਦੇ ਆਪਾਂ ਨਾ ਵੀ ਇਹ ਟਰੈਕਟਰ ਦੇ ਮਗਰ ਚੰਗੀ ਨਹੀਂ ਲੱਗਦੀ ਪਈ, ਉਹਦਾ ਵੀ ਬ੍ਰਾਂਡ ਆ ਨਾ ਰੰਗ ਜੌਂਡੀਅਰ ਦਾ, ਜੌਂਡੀਅਰ ਦਾ ਜਿਹੋ ਜਿਹਾ। ਬਾਕੀ ਇਹਦਾ ਬਾਈ ਦਾ ਹਨਾ ਚੱਲਦਾ ਸਿਸਟਮ ਉਧਰ ਉਹਦਾ ਹੀ ਆ। ਇਹ ਬੇਲਰ ਆ ਜਿਹੜਾ ਹਨਾ, ਪਹਿਲਾਂ ਤੁਹਾਨੂੰ ਆਪਾਂ ਗੱਲ ਕਰੀ ਆ ਬੇਲਰ ਦੀ, ਉਹਦੇ ਬੇਲਰ ਦੇ ਇਹ ਸਿਰਫ ਹੈ ਸਿਸਟਮ ਹੋਈ ਆ ਬਾਈ। ਇਹਦਾ ਕੀ ਫਰਕ ਆ ਵੀ ਉਹਦੇ ਨਾਲੋਂ?
ਇਹ ਇਹ ਸੱਠ ਕਿਲੋ ਵਾਲਾ ਜੀ, ਬਾਕੀ ਸੇਮ ਆ ਸਾਰਾ, ਕੱਲਾ ਇਹਦੇ ਚੈਂਬਰ ਦਾ ਫਰਕ ਹੈ, ਗੱਠ ਛੋਟੀ ਬਣਾਉਂਦਾ ਇਹ,
ਅੱਛਾ, ਇਹ ਸੱਠ ਕੇ ਜੀ ਵਾਲਾ ਬਸ, ਇਹ ਇਹ ਸੱਠ ਕਿਲੋ ਦੀ ਗੱਠ ਬਣਾਉਂਦਾ, ਉਹ ਕੁਆਂਟਲ ਦੀ ਬਣਾਉਂਦਾ।
ਉਹ ਕੁਇੰਟਲ ਦੀ ਬਣਾਉਂਦਾ।
ਠੀਕ ਹੈ ਜੀ। ਬਾਕੀ ਸਿਸਟਮ ਸਾਰਾ ਸੇਮ ਆ, ਸਿਸਟਮ ਇਹਦਾ ਸਾਰਾ ਸੇਮ ਉਹੀ ਆ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ, ਬਾਕੀ ਸਿਸਟਮ ਸਾਰਾ ਉਹੀ ਹੈ ਜੀ। ਹਾਂ,
ਬਾਕੀ ਇਹਦੇ ਵਿੱਚ ਆਏ ਆ ਵੀ ਜਿਹੜੀ ਗੱਠ ਆ ਇਹ ਥੋੜੀ ਜੀ ਛੋਟੀ ਕਰਦਾ, ਉਹ ਕੁਆਂਟਲ ਦੀ ਕਰਦਾ।
ਬਸ ਉਹ ਚੈਂਬਰ ਛੋਟਾ ਇਹਦਾ ਜੀ। ਹਾਂਜੀ ਹਾਂਜੀ,
ਚੱਲੀਏ ਦੇਖੀਏ ਅੰਦਰ ਫਿਰ।
ਹਾਂ,
ਬਾਕੀ ਲਾਈਨਾਂ ਲੱਗੀਆਂ ਹੋਈਆਂ ਬਾਈ ਕੋਲੇ ਟਰੈਕਟਰਾਂ ਦੀਆਂ। ਕਿੰਨੀਆਂ ਮਸ਼ੀਨਾਂ ਹੈਪੀ ਬਾਈ ਇੱਕ ਦਿਨ ਦੇ ਵਿੱਚ ਮੰਨ ਲਓ ਬਣਾਉਣ ਦੀ ਕਪੈਸਿਟੀ ਹੋ ਗਈ ਆਪਣੇ ਹੁਣ
ਰੋਜ਼ ਚਾਰ ਕੁ ਮਸ਼ੀਨਾਂ ਨਿਕਲ ਜਾਂਦੀਆਂ ਨੇ ਆਪਣੀਆਂ ਜੀ ਰੋਜ਼।
ਰੋਜ਼?
ਹਾਂਜੀ, ਤਿੰਨ ਚਾਰ ਬਸ ਇੱਥੇ ਆਪਣੀ ਔਸਤ ਪਈ ਜਾਂਦੀ ਹੈ ਜੀ।
ਠੀਕ ਆ, ਚਲੋ ਮੰਨ ਲਓ ਇੱਕ ਦਿਨ ਦੇ ਵਿੱਚ ਟਰੈਕਟਰ ਅਗਲਾ ਛੱਡ ਜਾਂਦਾ, ਮਸ਼ੀਨ ਆ ਜਿਹੜੀ ਫਿਟਿੰਗ ਕਰਕੇ ਬਾਈ ਇੱਕ ਦਿਨ ਦੇ ਵਿੱਚ ਚਾਰ ਦੀ ਕਪੈਸਿਟੀ ਰੱਖ।
ਹਾਂ, ਟਰੈਕਟਰ ਛੱਡ ਜਾਂਦਾ ਜੀ।
ਚਲੋ ਹੌਲੀ ਹੌਲੀ ਇੱਕ ਨੇ ਹਨਾ ਵਾਧਾ ਜਾਣਾ, ਕਿੱਥੇ ਇੱਕ ਵਾਰ ਵੀ ਸਫਰ ਦਾ ਇੱਕ ਮਹੀਨੇ ਦੇ ਵਿੱਚ ਇੱਕ ਨਿਕਲਦੀ ਸੀ।
ਹਾਂਜੀ ਹਾਂਜੀ ਹਾਂ,
ਬਾਈ ਇਹ ਸਟਾਰਟਿੰਗ ਕਰਿਆ ਕਿੰਨੀ ਇੱਕ ਇੱਕ ਦਿਨ ਦੇ ਵਿੱਚ, ਮਹੀਨੇ ਦੇ ਵਿੱਚ ਕਿੰਨੀਆਂ, ਸੀਜ਼ਨ ਦੇ ਵਿੱਚ ਕਿੰਨੀਆਂ ਦਿੰਦੇ ਤੇ ਆਪਾਂ?
ਆਪਣੀਆਂ ਜਦੋਂ ਆਪਣਾ ਪਹਿਲੇ ਸੀਜ਼ਨ ਆਪਾਂ ਸਟਾਰਟ ਕਰਿਆ ਕੰਮ ਜੀ, ਉਦੋਂ ਅਸੀਂ ਇੱਕ ਕਾਲਾ ਦੀ ਇੱਕ ਮੁੰਡਾ ਮੇਰੇ ਲਵੇ ਬੱਟਣਿਆਣੇ ਤੋਂ ਬਹੁਤ ਪੁਰਾਣਾ, ਅਸੀਂ ਆਪ 'ਚ ਗੱਲਾਂ ਕਰਦੇ ਸੀ ਵੀ ਪੰਜ ਮਸ਼ੀਨਾਂ ਐਤਕੀ ਆਪਾਂ ਕੱਢਤੀਆਂ, ਬਹੁਤ ਵੱਡੀ ਜੰਗ ਜਿੱਤ ਲਾਂਗੇ ਉਸ ਇੱਕ ਸੀਜ਼ਨ ਦੀਆਂ।
ਹਾਂਜੀ, ਠੀਕ ਹੈ ਜੀ। ਵੀ ਇੱਕ ਸੀਜ਼ਨ ਦੀਆਂ।
ਪਰ ਉਸ ਟਾਈਮ ਅਸੀਂ ਨੇ ਮੈਨੂੰ ਲੱਗਦਾ ਵੀ ਅਠਾਈ ਮਸ਼ੀਨਾਂ ਦੇ ਗੇੜੇ ਬਣਾਈਆਂ ਤੇ ਇੱਕ ਸੀਜ਼ਨ ਦੀਆਂ ਜੀ।
ਨਹੀਂ, ਮਿਹਨਤ ਨੂੰ ਬਾਈ ਐਂ ਵੀ ਫਲ ਲੱਗਦਾ।
ਹਾਂਜੀ ਹਾਂਜੀ,
ਹਾਂ, ਜਿਹੜੀ ਆਹ ਪਈ ਆ ਬਾਈ ਇਹ ਆਪਣੀ ਉਹ ਇਹ ਇਹ ਸਿਸਟਮ ਲੱਗ ਜਾ ਲੱਗਦਾ ਮੈਨੂੰ।
ਹਾਂ ਆਪਣੀ ਹੈ ਜੀ ਇਹ। ਹਾਂਜੀ ਹਾਂਜੀ,
ਅੱਛਾ, ਇਹ ਪੁੱਠੀ, ਇਹ ਇਹ ਕਿਹੜਾ ਜੁਗਾੜ ਆ ਆਹ?
ਇਹ ਉਧਰ ਮਹਾਰਾਸ਼ਟਰ 'ਚ ਚੱਲਦੀ ਹੈ ਇਹ ਮਸ਼ੀਨ ਜੀ। ਇਹ ਹਜੇ ਬਣਾਉਣੀ ਹੈ, ਇਹਦਾ ਰਹਿੰਦਾ ਹਜੇ ਕੰਮ।
ਅੱਛਾ ਅੱਛਾ, ਇਹ ਮਹਾਰਾਸ਼ਟਰ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਠੀਕ ਆ। ਆਹ ਦੇਖ ਲਓ ਤੁਸੀਂ, ਜਿਆਦੇ ਅਰਜਨੇ ਖੜੇ ਆ ਸਾਰਾ, ਜਿੰਨੇ ਵੀ ਚਾਰ ਪੰਜ ਟਰੈਕਟਰ ਦੇਖੇ ਆ ਇੱਥੇ ਅਰਜਨੇ ਦੇਖੇ ਆ।
ਹਾਂਜੀ ਹਾਂਜੀ
ਆਹ ਲੱਗੀ ਹੋਈ ਮਸ਼ੀਨ, ਇਹ ਵੀ ਅਰਜਨਾਂ ਤੇ ਲੱਗੀ ਆ, ਜਿਹੜੀ ਪੰਜਾਬ ਦੇ ਵਿੱਚ ਤਾਂ ਫੇਮਸ ਅਰਜਨੇ ਹੋ ਗਿਆ ਇਹ ਮਸ਼ੀਨ 'ਚ ਹਨਾ।
ਅਰਜਨ ਹੋ ਗਿਆ ਜੀ। ਹਾਂਜੀ ਹਾਂਜੀ
ਆਹ ਬਾਈ ਦੀ ਫੈਕਟਰੀ ਆ ਜਿੱਥੇ ਨਾ ਅੰਦਰ ਵੀ ਬਣਦੀ ਆ ਮਸ਼ੀਨ, ਬਾਕੀ ਸਾਹਮਣੇ ਬਣਦੀ ਆ ਨਾ, ਕੋਈ ਇਹ ਨਹੀਂ ਹੈਗਾ ਵੀ ਕਿਤੇ ਉਰੇ ਪਰੇ ਬਣ ਕੇ ਆਉਂਦਾ ਸਮਾਨ ਜਾਂ ਕੋਈ ਨਾ ਬਾਹਰੋਂ ਲੈ ਕੇ ਪਾਉਂਦਾ। A to Z ਬਾਈ ਹੁਣ ਤਾਂ ਸਮਾਨ ਆਪਣਾ ਹੀ ਤਿਆਰ ਹੁੰਦਾ ਨਾ।
ਸਾਰਾ ਆਪਣੀ ਬਣਦਾ ਜੀ। ਹਾਂਜੀ ਹਾਂਜੀ ਗੇਅਰ ਵਗੈਰਾ ਸਾਰੇ ਇੱਥੇ ਹੀ ਬਣਦੇ ਨੇਗੇ, ਟੋਟਲੀ ਇੱਥੇ ਆਉਂਦਾ।
ਹੂੰ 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 ਆਹ ਬਣੇ ਪਿਆ ਸਮਾਨ ਸਾਰਾ। ਆਹ ਰੂਲੇ ਜੇ ਆ ਗਏ ਜਿਹੜੇ ਵਿੱਚ ਨਾ ਖਿੱਚਦੇ ਆ ਟਾਂਡੇ ਨੂੰ।
ਹਾਂਜੀ ਹਾਂਜੀ
ਆਹ ਗੇਅਰ ਆ ਗਏ,
ਇਹ ਗੇਅਰ ਆ ਗਈ ਜੀ,
ਕਟਿੰਗ ਸਾਰੀ ਲੇਜ਼ਰ।
ਲੇਜ਼ਰ ਕਟਿੰਗ ਹੈ ਸਾਰੀ ਜੀ।
ਆਹ ਲਓ, ਇੱਥੇ ਤੇ ਬਣਨੀ ਸਟਾਰਟ ਹੋ ਜਾਂਦੀ ਹੈ।
ਹਾਂਜੀ ਹਾਂਜੀ
ਇੱਥੇ ਤੇ ਸਾਰਾ ਸਮਾਨ ਜੁੜਦਾ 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 ਹਨਾ, ਘੁੰਮ ਘੁਮਾ ਕੇ ਇੱਥੇ ਆ ਕੇ ਮਸ਼ੀਨ ਤਕਰੀਬਨ ਰੈਡੀ ਹੋ ਜਾਂਦੀ ਆ। ਇਹਦੇ ਵਿੱਚ ਜਿਹੜਾ ਸਮਾਨ ਆ ਨਾ ਫਿਰ ਸਾਰਾ ਪੈਣ ਤੋਂ ਬਾਅਦ ਆ ਆ ਗਈ ਮਸ਼ੀਨ ਬਿਨਾਂ ਟਾਇਰਾਂ ਤੋਂ। ਜਿਵੇਂ ਬਾਈ ਇੰਨੀ ਭਾਰੀ ਆ, ਫਿਰ ਇਹਨੂੰ ਅੱਗੇ ਪਿੱਛੇ ਕਾਹਦੇ ਨਾਲ ਕਰਦੇ ਆ?
ਬਸ ਇੱਥੋਂ ਹੀ ਕੰਪਲੀਟ ਹੋ ਕੇ ਟਰੈਕਟਰ ਨਾਲੇ ਬਾਹਰ ਜਾਂਦੀ ਹੈ ਜੀ।
ਅੱਛਾ ਜੀ,
ਹਾਂ, ਆਹ ਹੁਣ ਤਿੰਨ ਮਸ਼ੀਨਾਂ ਇੱਥੋਂ ਗਈਆਂ ਨੇਗੀਆਂ, ਟਰੈਕਟਰ ਨਾਲ ਬਾਹਰ ਭੱਗ ਗਈਆਂ।
ਲਾਈਨ ਪਾ ਦੋ ਹੁਣ ਲਾਈਨ, ਜਿਵੇਂ ਆ ਰਿਮ ਤਾਂ ਲਾਉਂਦੇ ਆ ਟਾਇਰ ਆਪਾਂ ਇਹਨੂੰ।
ਹਾਂਜੀ ਹਾਂ
ਆ ਸਾਰਾ ਸਮਾਨ ਸਿਸਟਮ ਨਾ ਆਪੇ ਤਿਆਰ ਹੁੰਦਾ ਇੱਥੇ, ਐ ਨਹੀਂ ਹੈਗਾ ਵੀ ਬਾਹਰੋਂ ਆਉਂਦਾ ਕਿਤੇ ਬਣਿਆ ਬਣਾਇਆ। ਆਸ ਪਿਆ ਸਾਰਾ। ਇਹ ਇਹ ਵੀ ਇਹੀ ਤਿਆਰ ਬੇਲਰ ਤਿਆਰ ਹੋ ਰਿਹਾ ਹੈ।
ਇਹ ਬੇਲਰ ਤਿਆਰ ਹੋ ਰਿਹਾ ਜੀ।
ਠੀਕ ਹੈ ਜੀ, ਆਹ ਹੋ ਰਹੀ ਹੈ ਬੇਲਰ ਦੀ ਫਿਟਿੰਗ। ਹਜੇ ਮੰਨ ਲਓ ਇਹਦੀ ਫਿਟਿੰਗ ਹੁੰਦੀ ਆ, ਫਿਟਿੰਗ ਹੋਣ ਤੋਂ ਬਾਅਦ ਫਿਰ ਇਹ ਪੇਂਟ ਤੇ ਲੱਗੂਗਾ, ਫਿਰ ਜਾ ਕੇ ਕਿਤੇ
ਇਹ ਹੋ ਰਿਹਾ ਵੱਡੇ ਹੋਪਰ ਦੇ ਵਿੱਚ, ਜਿਹੜੇ ਮੈਂ ਤੁਹਾਡੇ ਨਾਲ ਗੱਲ ਕਰਦਾ ਸੀਗਾ। ਇਹ ਹੋਪਰ ਵਾਲਾ, ਇਹਦੀ ਚਾਸੀ ਬਹੁਤ ਲੰਬੀ ਹੈ।
ਇਹ ਬਾਈ ਹੁਣ ਬੜਾ ਧਮਾਕਾ ਕਰੂਗਾ। ਹੁਣ ਇਹ ਕਈ ਏਰੀਆ ਦੇ ਵਿੱਚ ਕੀ ਹੁੰਦਾ ਵੀ ਯਾਰ ਛੱਲੀ ਤੋੜ ਦੋ, ਟਾਂਡਾ ਹਨਾ ਵੇਸਟ ਨਾ ਕਰੀਏ, ਚਾਰ ਪਾ ਲਓ ਉਹਦਾ। ਅੱਛਾ ਬਾਈ, ਇਹਦੇ ਵਿੱਚ ਜਿਹੜਾ ਇਹ ਮਸ਼ੀਨ ਆਪਾਂ ਤਿਆਰ ਕਰ ਰਹੇ ਆ, ਇਹ ਕੀ ਪ੍ਰੋਸੈਸ ਕਰੂਗੀ ਵੇ?
ਹਾਂਜੀ ਹਾਂਜੀ ਇਹਦੇ ਮਤਲਬ ਜਿਹੜਾ ਆਪਾਂ ਗੱਲ ਕਰਦੇ ਸੀ ਵੀ ਟੋਕਾ ਚੱਕ ਕੇ ਪਾਉਣਾ ਪੈਂਦਾ ਟੋਕਰੀਆਂ ਨਾਲ, ਇਹਦੇ ਮਗਰ ਹੋਪਰ ਲੱਗ ਜਾਣਾ, ਟਰਾਲੀ ਉਹਦੇ ਵਿੱਚ ਲਿਫਟ ਚੱਕੀ ਆਇਆ ਕਰੂਗੀ, ਮਾਲ ਚੱਕ ਕੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ।
ਹਾਂਜੀ, ਅੱਛਾ ਉਹ ਮਸ਼ੀਨ ਹੈ ਇਹ। ਅੱਛਾ, ਇਹ ਇਹ ਮਾਡਲ ਉਹ ਤਿਆਰ ਹੋ ਰਿਹਾ ਵੀ ਜੈਕ ਚੱਕੋ, ਟਰਾਲੀ ਵਿੱਚ, ਆਟੋਮੈਟਿਕ ਪੰਡਾ ਬਣ ਕੇ ਬਾਹਰ।
ਹਾਂ, ਉਹ ਮਾਡਲ ਤਿਆਰ ਹੋ ਰਿਹਾ ਜੀ। ਜੈਕ ਚੱਕੋ ਬਸ। ਹਾਂਜੀ ਹਾਂਜੀ ਆਟੋਮੈਟਿਕ। ਹਾਂਜੀ ਹਾਂ
ਨਹੀਂ, ਬਾਕੀ ਪੇਂਟ ਪਿੱਛੇ ਕਰਦੇ ਆ ਫਿਰ। ਇੱਧਰ ਇੱਧਰ ਆ ਜਾਂਦਾ ਪੇਂਟ, ਆਹ ਲੱਗੇ ਹੋਏ ਆ ਮੁੰਡੇ ਕਰਨ ਪੇਂਟ।
ਹਾਂਜੀ ਹਾਂਜੀ ਇੱਧਰ ਪੇਂਟ ਤਾਂ ਹੋ ਰਿਹਾ ਜੀ।
ਇੱਧਰ ਵੀ ਅਰਜਨੇ ਖੜਾ, ਅੰਦਰ ਵੀ
ਹਾਂਜੀ ਹਾਂਜੀ
ਅਰਜਨੇ ਅਰਜਨ ਕਰਤਾ ਤੁਸੀਂ ਮਸ਼ਹੂਰ।
ਹਾਂਜੀ ਹਾਂ ਹਾਂ
ਆ ਹੋਈ ਜਾਂਦਾ ਪੇਂਟ ਐਨ ਪੂਰਾ। ਪੇਂਟ ਵਾਲੇ ਮੁੰਡੇ ਵੀ ਧੂੜ ਕੱਢੀ ਜਾਂਦੇ ਆ ਵੀ ਤੈਨੂੰ ਮੂੰਹ ਦੇਖਣ ਲਾ ਦਿੰਦੇ ਆ ਸੀਸੇ ਵਾਂਗੇ ਵੀ।
ਬਾਈ ਪੇਂਟ ਕਿਹੜਾ ਯੂਜ਼ ਕਰਦੇ ਹੋ ਫਿਰ?
ਪੇਂਟ ਐਸ ਡੀ ਤੇ ਮਾਡਰਨ ਦਾ ਜੀ ਆਪਾਂ ਸਿਰੇ ਵਾਲਾ।
ਸਿਰੇ ਵਾਲਾ ਹੀ ਆ ਉਹ ਵੀ।
ਹਾਂਜੀ ਹਾਂ, ਐਸ ਡੀ ਦਾ ਵੀ ਕਰੀ ਜਾਂਦੇ ਆ ਤੇ ਮਾਡਰਨ ਦਾ ਵੀ ਕਰੀ ਜਾਂਦੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਨਹੀਂ ਦੱਸ ਪਤਾ ਹੀ ਲੱਗਦਾ ਚੀਜ਼ ਦਾ ਨਾ। ਆ ਆ ਫਿਰ ਬਲੈਕ ਹੀ ਕਰਦੇ ਹੋ, ਇਹ ਅਲੱਗ ਕਰਕੇ ਹੀ ਲਾਉਂਦੇ ਹੋਣੇ ਥੱਲੇ ਹਨਾ।
ਹਾਂਜੀ ਹਾਂ ਹਾਂਜੀ, ਇਹ ਬਲੈਕ ਜੀ। ਹਾਂਜੀ ਹਾਂ, ਇਹਦੇ ਜਿਵੇਂ ਕਵਰ ਹੋ ਗਏ, ਉੱਪਰਲਾ ਉਹ ਟਾਂਡੇ ਸਿੱਟਣ ਵਾਲਾ ਹੋ ਗਿਆ, ਇਚਾਸੀ ਹੋ ਗਈ, ਇਹ ਬਲੈਕ ਤੇ ਬਾਕੀ ਆ ਦੂਜਾ ਸੰਖਰੀ ਹੋ ਗਿਆ ਜੀ।
ਠੀਕ ਹੈ ਜੀ। ਜਿਹੜੀ ਆਪਾਂ ਇਹਦੇ ਵਿੱਚ ਚਾਦਰ ਯੂਜ਼ ਕਰਦੇ ਆ, ਮੰਨ ਲਓ ਆਹ ਬਾਡੀ ਟਾਈਪ, ਇਹ ਕਿੰਨੇ ਕਿੰਨੇ ਉਹਦੀ ਕਰਦੇ ਆਂਗੇ ਇਹਦੀ?
ਇਹ ਸੋਲਾਂ ਗੇਜ ਦੀ ਟਾਟਾ ਦੀ ਚਾਦਰ ਜੀ, ਸੋਲਾਂ ਦੀ।
ਸੋਲਾਂ ਦੀ।
ਹਾਂ,
ਠੀਕ ਆ ਠੀਕ ਆ। ਅਬ ਉਹਦਾ ਜੇ ਬਹੁਤੀ ਬਹੁਤਾ ਗੇੜਾ ਕਰਦੇ ਕੰਮ ਟਰੈਕਟਰ ਵੀ
ਆਪਣੀ ਆਮ ਮਸ਼ੀਨਾਂ ਦੇ ਵਿੱਚ weight ਜੀ ਅੱਠ ਨੌ ਕੁਇੰਟਲ ਹੁੰਦਾ ਹੈਗਾ, ਆਪਣੀ ਦੇ ਵਿੱਚ ਸਾਢੇ ਸੋਲਾਂ ਤੋਂ ਸਤਾਰਾਂ ਕੁਇੰਟਲ weight ਹੈ ਜੀ।
ਆਪਣੀ ਦੇ ਵਿੱਚ ਕਿੰਨਾ ਕੁ weight ਆ? ਸਾਢੇ ਸੋਲਾਂ ਸਤਾਰਾਂ ਕੁਆਂਟਲ, ਡਬਲ weight ਹੋ ਗਿਆ।
ਹਾਂ, ਇਸੇ ਕਰਕੇ ਆਪਾਂ ਟਾਇਰ ਲਾਉਣੇ ਆ, ਇਸੇ ਕਰਕੇ ਟਾਇਰ ਲਾਉਣੇ ਆ ਵੀ ਲਿਫਟ ਤੇ ਵਜਨ ਨਾ ਆਵੇ।
ਨਹੀਂ ਜਿਹੜੇ ਹੁਣ ਆਪਾਂ ਨਾਰਮਲ ਆਮ ਮਸ਼ੀਨਾਂ ਦੇਖਦੇ ਆ, ਉਹਨਾਂ ਦੇ ਵੀ ਅੱਠ ਕੁਆਂਟਲ,
ਆਮ ਮਸ਼ੀਨਾਂ ਨੇ ਅੱਠ ਕੁਇੰਟਲ ਨੌ ਕੁਇੰਟਲ weight ਹੁੰਦਾ ਜੀ, ਆਪਣੀ ਮਸ਼ੀਨ ਦੇ ਵਿੱਚ ਸਾਢੇ ਸੋਲਾਂ ਤੋਂ ਸਤਾਰਾਂ, ਰੇਟ ਉਨਾ ਹੀ ਸੇਮ ਸਾਰਿਆਂ ਦਾ।
ਰੇਟ ਉਨਾ ਹੀ, ਰੇਟ ਸੇਮ ਆ। ਇੱਧਰ ਮਟੀਰੀਅਲ ਜ਼ਿਆਦੇ, ਵਜਨ ਜ਼ਿਆਦੇ ਆ ਨਾ।
ਹਾਂਜੀ ਹਾਂ ਹਾਂਜੀ ਹਾਂ, ਡਬਲ ਹੋ ਗਿਆ ਜੀ।
ਅੱਠ ਤੋਂ ਸੋਲਾਂ ਡਬਲ ਹੋ ਗਿਆ।
ਹਾਂ,
ਹਾਂ, ਡਬਲ weight ਹੋ ਗਿਆ।
ਇਹ 'ਚ ਜਿਵੇਂ ਆ ਕ੍ਰੈਸਿੰਗ ਲੱਗਿਆ ਹੋਇਆ ਇਹਦਾ ਦਾਣੇ ਕ੍ਰੈਸ ਲਈ, ਤੇ ਜਿਹੜਾ ਇਹਦਾ ਗਨਾਸਾ ਹੈਗਾ ਇਹ ਤੁਸੀਂ ਬਾਜ਼ਾਰ 'ਚ ਕਿਤੋਂ ਵੀ ਲੈ ਕੇ ਪਾ ਸਕਦੇ ਹੋ।
ਹਾਂਜੀ ਆ।
ਆਮ ਸਿੱਧੇ ਗਨਾਸੇ ਲੱਗ ਜਾਂਦੇ ਨੇ, ਉਹ ਛੱਬੀ ਸਤਾਈ ਹਜ਼ਾਰ ਦਾ ਜੋੜਾ ਹੈਗਾ, ਮਤਲਬ ਸੈੱਟ ਹੈਗਾ ਪੂਰਾ।
ਅੱਛਾ ਜੀ।
ਜਿਹੜੇ ਇਹ ਨੇ ਇਹ ਚੌਂਹਠ ਪੈਂਹਠ ਸੌ ਦਾ ਹੈਗਾ ਸੈੱਟ, ਇਹ ਕਿਤੋਂ ਵੀ ਬਾਜ਼ਾਰ 'ਚੋਂ ਤੁਸੀਂ ਲੈ ਕੇ ਪਾ ਲਓ।
ਠੀਕ। ਵੀ ਮੰਨ ਲਓ ਇਹ ਥੋੜਾ ਗੜਾਸਿਆਂ ਕਰਕੇ ਤੁਹਾਡੇ ਕੋਲ ਨਹੀਂ ਆਉਣਾ ਪਊਗਾ, ਵੀ ਜਿੱਥੇ ਮਰਜ਼ੀ ਲੈ।
ਹਾਂਜੀ ਹਾਂ, ਸਸਤੇ ਵੀ ਨੇ, ਵਾਹਣ ਉਨੀ ਵੱਢਣਗੇ। ਜਿਹੜਾ ਅਠਾਈ ਹਜ਼ਾਰ ਦਾ ਸੈੱਟ ਪੈਂਦਾ ਉਹ ਵੀ ਉਨਾ ਵਾਹਣ ਵੱਢੂ, ਇਹ ਆਪਣੇ ਵੀ ਉਨਾ ਵੱਢਣਗੇ।
ਅੱਛਾ। ਆਵੇ ਮੈਂ ਉਹ ਫ- ਫਰਕ ਕਿੰਨਾ ਪੈ ਗਿਆ ਉਧਰ ਨੂੰ ਬਾਈ, ਸ-
ਹਾਂ ਹਾਂਜੀ ਹਾਂ, ਆਹ ਪੱਥਰ ਆ, ਤੁਸੀਂ ਇਹ ਬਾਜ਼ਾਰ 'ਚੋਂ ਜਿੱਥੋਂ ਮਰਜ਼ੀ ਲੈ ਸਕਦੇ ਹੋ ਤੇ ਗਨਾਸਾ ਜਿੱਥੋਂ ਮਰਜ਼ੀ ਲੈ ਸਕਦੇ ਹੋ।
ਵੀ ਜਿਹੜੇ ਆਮ ਜਿਹਾ ਕੰਮ ਕਰਤਾ ਨਾਰਮਲ ਜਿਹਾ।
ਆਪਣੇ ਇਹ ਹਰ ਇੱਕ ਚੀਜ਼ ਇਹ ਸੋਚ ਕੇ ਲਾਈ ਆ ਵੀ ਕਸਟਮਰ ਨੂੰ ਉਰੇ ਨਾ ਐਡੀ ਦੂਰ ਭੱਜਣਾ ਪਵੇ ਆਪਣੇ ਲਵੇ।
ਆਓ ਚਲੋ ਨੇੜੇ।
ਹੁਣ ਛੇ ਛੇ ਸੱਤ ਸੱਤ ਸੌ ਕਿਲੋਮੀਟਰ ਤੇ ਆਪਣੀਆਂ ਮਸ਼ੀਨਾਂ ਨੇ, ਨਹੀਂ ਕਸਟਮਰ ਨੂੰ ਉਰੇ ਆਉਣਾ ਪਊ ਆਪਣੇ ਲਵੇ ਸਮਾਨ ਲੈਣਾ।
ਹਾਂ ਜੀ ਹਾਂ,
ਆਪਾਂ ਨੇ ਇਹ ਚੀਜ਼ ਲਾਈ ਆ ਸੋਚ ਕੇ ਵੀ ਬਾਜ਼ਾਰ ਤੋਂ ਜਿੱਥੋਂ ਮਰਜ਼ੀ ਸਮਾਨ ਲੈ ਕੇ ਪਾ ਲਓ ਬੰਦਾ,
ਬਾਕੀ ਸਹੀ ਗੱਲ ਆ ਵੀ ਹਨਾ, ਬ- ਫ- ਕੰਮ ਉਨਾ ਹੀ ਕਰਨਾ ਹੈ, ਕੰਮ ਉਨਾ ਹੀ ਕਰਨਾ ਹੈ।
ਕੰਮ ਓਨੇ ਕਰਦਾ।
ਇੱਕ ਇਹ ਗੜਾ ਕਿੰਨੇ ਦੇ? ਛੇ ਹਜ਼ਾਰ ਦੇ,
ਇਹ ਛੇ ਹਜ਼ਾਰ ਦੇ ਚੌਂਹਠ ਸੌ ਦੇ ਨੇ, ਉਹ ਅਠਾਈ ਅਠਾਈ ਹਜ਼ਾਰ ਦਾ।
ਉਹ ਸ- ਉਹ ਅਠਾਈ ਹਜ਼ਾਰ ਦੇ। ਬਾਈ ਰੇਟ ਦਾ ਹੀ ਬਹੁਤ ਫਰਕ ਆ, ਵੀਹ ਹਜ਼ਾਰ ਰੁਪਏ ਦਾ ਫਰਕ ਆ ਸਿੱਧਾ ਹੀ ਹਨਾ।
ਹਾਂਜੀ ਹਾਂ
ਇਹ ਚੀਜ਼ ਨਾਲੇ ਆਏ ਆ ਵੀ ਮਾਰਕੀਟ ਦੇ ਵਿੱਚ ਆਪਾਂ ਕਿਤੇ ਵੀ ਲੈ ਕੇ ਲਾ ਸਕਦੇ ਹਾਂ।
ਹਾਂਜੀ ਹਾਂਜੀ
ਨਹੀਂ ਵਧੀਆ ਆਹ ਦਾ ਮਾਡਲ ਜਿਹੜਾ ਤੁਸੀਂ ਹੁਣ ਦਿਖਾਇਆ ਨਾ, ਬੇਲਰ ਵਾਲਾ ਸਿਸਟਮ ਹੋ ਗਿਆ, ਆਹ ਸ- ਹੋ ਗਿਆ ਹਨਾ।
ਹਾਂਜੀ।
ਬਾਕੀ ਤੁਸੀਂ ਜਿਹੜਾ ਵੀ ਚੀਜ਼ ਮੇਰਾ ਭਰਾ ਕੋਈ ਕੁਆਲਿਟੀ ਦੀ ਗੱਲ ਕਰਦਾ, ਉਹ ਆ ਕੇ ਵਰਕਸ਼ਾਪ 'ਤੇ ਹਨਾ ਦੇਖ ਸਕਦੇ ਆ। ਗਰੀਸ ਵਾਲਾ ਸਿਸਟਮ ਆ ਜਿਹੜਾ ਸਾਰੀਆਂ ਮਸ਼ੀਨਾਂ ਦੀ ਹੁਣ ਆਇਆ ਵੀ ਇੱਕ ਜਗ੍ਹਾ ਹੀ ਕਰਤਾ, ਐਂ ਨਹੀਂ ਹੈਗਾ ਵੀ ਹੁਣ ਬੈਰਿੰਗ ਲੱਭਣਾ ਪੈਂਦਾ ਆਪਾਂ ਨੂੰ ਨਾ।
ਇਹ ਇਕੱਲਾ ਫੋਲਡਿੰਗ ਹੁੰਦਾ ਜੀ ਇੱਧਰੋਂ, ਇਹਦੇ ਤਿੰਨੇ ਪੁਆਇੰਟ ਉਰੇ ਆ ਗਏ, ਇੱਕ ਹੋਰ ਲੱਗਣਾ ਇਹਦੇ ਨਾਲੇ।
ਹੂੰ ਹੂੰ ਹੂੰ।
ਬਾਕੀ ਟੋਟਲ ਮਸ਼ੀਨ ਦਾ ਸਾਰਾ ਸਿਸਟਮ ਉਰੇ ਆ ਗਿਆ ਗਰੀਸ ਵਾਲਾ।
ਹਾਂ ਹਾਂ ਹਾਂ, ਨਹੀਂ ਦੇਖ ਲਿਆ ਆਪਾਂ ਮੂਹਰੇ।
ਹਾਂ, ਦੋ ਥਾਵੇਂ ਗਰੀਸ ਕਰਦੀ ਹੋ ਗਈ। ਇਹ ਐ ਨਹੀਂ ਹੈਗਾ ਵੀ ਬੰਦਾ ਗੰਨ ਚੱਕ ਕੇ ਭਾਲੀ ਜਾਊਗਾ ਵੀ ਕਿੱਥੇ ਕਰਾਂ ਕਿੱਥੇ ਕਰਾਂ, ਸਾਰਾ ਇੱਕ ਥਾਵੇਂ ਹੋ ਗਿਆ ਜੀ ਇਹ।
ਹਾਂ ਹਾਂ, ਇਹ ਆ ਗਿਆ ਸਟੋਰ। ਜਿਹੜੇ ਵੀ ਸਮਾਨ ਦੀ ਕੋਈ ਦਿੱਕਤ ਆਉਂਦੀ ਆ ਨਾ, ਕਈ ਆਪਾਂ ਨੂੰ ਐ ਹੋ ਜਾਂਦਾ ਵੀ ਯਾਰ ਮਸ਼ੀਨ ਤਾਂ ਬਣਾਤੀ, ਸਮਾਨ ਵੀ ਪਤਾ ਨਹੀਂ ਮਿਲਣਾ ਇਹਦਾ ਕਿ ਨਹੀਂ ਮਿਲਣਾ।
ਬਾਈ ਫਿਰ ਜਿਵੇਂ ਹੁਣ ਕੱਲ ਮੰਨ ਲਓ ਦਿੱਕਤ ਆਉਂਦੀ ਆ ਕੋਈ ਇੱਕ ਅੱਧੇ ਸੀਜ਼ਨ ਬਾਅਦ, ਦੂਰ ਨੇੜੇ ਫਿਰ ਸਮਾਨ ਭੇਜ ਦਿੰਦੇ ਹੋ ਕਿ ਵੀ?
ਹਾਂਜੀ ਹਾਂਜੀ। ਤਾਂ ਨਹੀਂ, ਆਪਾਂ ਹੀ ਭੇਜ ਦਿੰਦੇ ਜੀ। ਜੇ ਕਸਟਮਰ ਦਾ ਫੋਨ ਆਵੇ ਤਾਂ ਆਪਾਂ ਕੋਰੀਅਰ ਵੀ ਕਰਾ ਦਿੰਦੇ ਆ, ਆਪਣਾ ਬੰਦਾ ਦੇ ਕੇ ਵੀ ਸਮਾਨ ਭੇਜ ਦਿੰਦੇ ਆ।
ਅੱਛਾ, ਵੀ A to Z ਸਮਾਨ ਆਪਣੇ ਕੋਲ ਆ।
ਸਮਾਨ ਹਰ ਟਾਈਮ A to Z ਆਪਣੇ ਕੋਲ ਆ ਜੀ।
ਠੀਕ ਆ, ਵੀ ਐਂ ਨਹੀਂ ਹੈਗਾ ਵੀ ਕਿਤੇ ਬੰਦੇ ਐਂ ਕਹਿਣਾ ਵੀ ਦੁਕਾਨ ਤੇ ਲੈ ਲਓ।
ਹਾਂ, ਜਿਵੇਂ ਹੁਣ
ਪੇਂਟ ਤੋਂ ਲੈ ਕੇ ਬੈਲਟ, ਸ਼ਾਫਟ, ਪੁਲੀ, ਜੋ ਵੀ ਸਮਾਨ ਇਹਦੇ ਮਸ਼ੀਨ ਦੇ ਵਿੱਚ ਲੱਗਣਾ, ਸਾਰਾ ਸਮਾਨ ਬਾਈ ਉਹਨਾਂ ਦਾ ਆਪ ਤਿਆਰ ਕਰਿਆ ਹੋਇਆ ਇੱਥੇ ਪਿਆ ਸਾਰਾ, A to Z ਹੈ ਨਾ, ਸਰਵਿਸ ਫੁੱਲ ਆ
ਹੁਣ ਆਹ ਬੈਰਿੰਗ ਆਪਣੇ ਐਨ ਬੀ ਸੀ ਦਾ ਬੈਰਿੰਗ ਪਾਉਣੇ ਜੀ ਆਪਾਂ ਟੋਟਲੀ।
ਨਾ। ਵਧੀਆ, ਸਭ ਤੋਂ ਟੌਪ ਦਾ ਬੈਰਿੰਗ ਪੈਂਦਾ ਮਸ਼ੀਨ ਦੇ ਵਿੱਚ।
ਹਾਂ, ਇਹ 'ਚ ਐਸ ਕੇ ਐਫ ਦਾ ਵੀ ਪਾਉਣੇ ਆਪਾਂ, ਜਿਹੜੇ ਮੇਨ ਡਰਮ ਦੇ ਆ ਗਏ ਉਹ ਐਸ ਕੇ ਐਫ ਦੇ ਨੇਗੇ, ਬਾਕੀ ਸਾਰੇ ਇਹ ਐਨ ਬੀ ਸੀ ਦੇ ਨੇ ਛੋਟੇ।
ਆ ਦੇਖੋ ਇੱਧਰ ਆਪਣੇ ਜੀ ਜੀ
ਜਿਹੜਾ ਜੂਸੀ ਬੈਰਿੰਗ ਪੈਣਾ ਉਹ ਟੀ ਆਰ ਦਾ।
ਟੀ ਆਰ ਦਾ ਤਿੰਨੇ ਜਾਣੀ ਬ੍ਰਾਂਡ ਪਏ ਆ।
ਹਾਂ ਹਾਂ, ਜਿਹੜੀ ਸੀਲ ਆ ਉਹ ਵੀ ਪੂਰਾ ਵਧੀਆ ਬ੍ਰਾਂਡ ਪਾਉਣੀ ਹੈ ਜੀ।
ਹਾਂ, ਨਹੀਂ ਤਿੰਨੇ ਬ੍ਰਾਂਡ ਪਏ ਆ, ਐਸ ਕੇ ਐਫ ਇਹ ਵੀ brand, N B C brand, T R brand, ਇਹ ਤਿੰਨੇ ਇਹਨਾਂ ਦੇ ਉੱਪਰ ਨੂੰ।
ਹਾਂ ਹਾਂ, ਉਹ ਪੇਂਟ ਪਿਆ ਆਪਣੇ ਲਵੇ, ਆ ਮਾਡਰਨ ਦਾ ਨੀਚੇ ਪਿਆ ਹੈਗਾ, ਐਸ ਡੀ ਦਾ ਉੱਪਰ ਪਿਆ। ਪੇਂਟ ਵੀ ਆਪਾਂ ਇਹੀ ਵਰਤਦੇ ਹਾਂ।
ਠੀਕ ਹੈ ਜੀ। ਹਾਂ, ਸਾਹਮਣੇ ਇਹ ਨਹੀਂ ਹੈਗਾ ਵੀ ਨਾ ਆਪਾਂ ਮਸ਼ੀਨ ਨੂੰ ਵੱਜਿਆ ਦਿਖਾਤਾ। ਆਹ ਪਿਆ ਰੰਗ ਆ, ਆ ਮਾਡਰਨ ਦਾ ਪਿਆ।
ਇਹ ਮਾਡਰਨ ਦਾ ਤੇ ਉੱਪਰ ਐਸ ਡੀ ਦਾ ਜੀ।
ਹੁਣ ਜਿਹੜੇ ਬੰਦੇ ਪੇਂਟ ਦੇ ਪੂਰੇ ਹਨਾ ਕਾਰੀਗਰ ਆ, ਉਹਨਾਂ ਨੂੰ ਤਾਂ ਪਤਾ ਵੀ ਇਹਦੀ ਕਿੰਨੀ ਕੁਆਲਿਟੀ ਆ। ਪਿਆ ਦੂਆ ਇਹ ਸਾਰਾ ਸਮਾਨ ਹੈ ਬਾਈ ਦਾ ਨਾ ਕੰਮੇ। ਤੁਹਾਨੂੰ ਪਤਾ ਅੱਜ ਤੋਂ ਮੈਂ ਕਹਿੰਦਾ ਬਾਈ
ਪੈਂਥਰ ਦੀ ਬੈਲਟ ਆ ਸਾਰੀ ਜਿੰਨੀ ਹੈਗੀ ਆ ਟੋਟਲ।
ਪੈਂਥਰ ਦੀ, ਹਾਂ ਪੈਂਥਰ ਦੀ ਬੈਲਟ ਯੂਜ਼ ਹੁੰਦੀ ਆ ਸਾਰੀ ਇਹਦੇ ਵਿੱਚ ਜਿੰਨੀ ਵੀ ਪੈਂਦੀ ਆ ਨਾ ਆਦੇ ਪੈਂਥਰ।
ਹਾਂਜੀ, ਰੂਸ ਦਾ ਪੈਪ ਆ ਜਿੰਨਾ ਸਾਰਾ ਪੈਪ ਪੈਂਦਾ, ਹਾਈਡ੍ਰੋਲਿਕ ਪੈਪ ਆ ਜਿਹੜਾ ਰੂਸ ਦਾ।
ਅੱਛਾ, ਰੂਸ ਦਾ।
ਹਾਂਜੀ
ਹਾਂ, ਜਾਣੀ ਇਹ ਨਹੀਂ ਹੈਗਾ ਮਾੜਾ ਕੰਮ ਨਹੀਂ ਕੋਈ ਵੀ। ਆ ਦੇ ਲੋ, ਕੱਲਾ ਕੱਲਾ ਬ੍ਰਾਂਡ ਆ ਤੁਹਾਨੂੰ ਹਨਾ ਕੋਲੋਂ ਦਿਖਾਤਾ ਵੀ ਕਿਸੇ ਦੀ ਉਹਦੀ ਕਮੀ ਨਹੀਂ ਛੱਡੀ, ਜੇ ਕੋਈ ਰਹਿ ਗਈ ਹੋਵੇ।
ਹਾਂ, ਆ ਸਾਰਾ ਐਸ ਡੀ ਦੀ ਪੇਂਟ ਆਇਆ ਹੋਇਆ ਜਿੰਨਾ ਹੈਗਾ ਜੀ।
ਹਾਂ ਜੀ ਹਾਂ। ਬਾਕੀ ਜਿਵੇਂ ਭਾਈ ਗਰਾਰੀਆਂ ਗਰੂਰੀਆਂ ਆਪਾਂ ਲਾਉਨੇ ਆ ਇਹਦੇ ਮਸ਼ੀਨ ਦੇ ਵਿੱਚ, ਜਿਵੇਂ ਲੋਡ ਤੇ ਚੱਲਦੀ ਆ, ਫਿਰ ਗਰਾਰੀਆਂ ਆਪ ਬਣਾਉਂਦੇ ਹੋ?
ਹਾਂਜੀ, ਉਹ ਗਰਾਰੀਆਂ ਆਪਾਂ ਤਿੰਨ ਸੌ ਤਰਵੰਜਾ ਮਟੀਰੀਅਲ ਐਨ ਪੂਰਾ ਵਧੀਆ ਮਟੀਰੀਅਲ ਹੈ ਜੀ।
ਤਿੰਨ ਸੌ ਤਰਵੰਜਾ।
ਹਾਂ, ਉਹ ਸਾਰੀਆਂ ਆਪਾਂ ਆਪ ਬਣਵਾਉਣੇ ਹੈਗੇ।
ਠੀਕ ਹੈ ਜੀ।
ਹਾਂਜੀ,
ਜੇ ਮੰਨ ਲਓ ਕੋਈ ਦਿੱਕਤ ਆਉ, ਗਰਾਰੀ ਦੀ ਤਾਂ ਆਉਂਦੀ ਨਹੀਂ ਵੈਸੇ, ਆਪਾਂ ਚਲਾਈ ਹੋ ਆ ਮਸ਼ੀਨ, ਕੋਈ ਵੀ ਦਿੱਕਤ ਕਦੇ ਨਹੀਂ ਆਈ, ਦੰਦਾ ਹੀ ਬਹੁਤ ਮੋਟਾ ਮੋਟਾ।
ਆਉਂਦੀ ਨਹੀਂ। ਹਾਂ, ਇਹ ਬੇਲਰ ਦੀਆਂ ਗਰਾਰੀਆਂ ਆ ਗਈਆਂ ਸਾਰੀਆਂ ਜੀ। ਹਾਂਜੀ,
ਬਾਕੀ ਗੱਲ ਤਾਂ ਮਟੀਰੀਅਲ ਸਰਵਿਸ ਦੀ ਆ ਨਾ, ਜੇ ਕਿਤੇ ਆਉਂਦੀ ਵੀ ਆ ਤਾਂ ਫੋਨ ਬਾਅਦ ਚ ਆਉਂਦਾ, ਭਾਈ ਪਹਿਲਾਂ ਪਹੁੰਚ ਜਾਂਦਾ।
ਹੁਣ ਮਟੀਰੀਅਲ ਤਾਂ ਹੈ ਜੀ, ਹੁਣ ਆਹ ਇੱਕ ਬੋਲਟ ਹੈਗਾ ਅਨਬ੍ਰੇਕੋ ਦਾ ਜੀ, ਇਹ ਅਨਬ੍ਰੇਕੋ ਦਾ।
ਹਾਂ, ਛੋਟੇ ਛੋਟੀ ਜਿਹੀ ਗੱਲ ਆ ਇਹ, ਆਪਾਂ ਛੋਟਾ ਜਿਹਾ ਕਹਿ ਦਿੰਦੇ ਵੀ ਨਾਟ ਆ ਇੱਕ ਯਾਰ।
ਹਾਂ, ਇਹ ਇੱਕ ਪੀਸ ਪੰਦਰਾਂ ਵੀਹ ਰੁਪਏ ਦਾ ਹੈਗਾ ਆਹ ਛੋਟਾ ਜਿਹਾ।
ਅੱਛਾ ਜੀ।
ਹੁਣ ਅੱਸੀ ਨੱਬੇ ਰੁਪਏ ਕਿਲੋ ਵੀ ਮਤਲਬ ਨਟ ਬੋਲਟ ਆਉਂਦੇ ਨੇਗੇ।
ਆਉਨੇ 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 ਆ
ਹਾਂ, ਜਿੰਨਾ ਬੋਲਟ ਆਪਣੇ ਲਵੇ ਸਾਰਾ ਐਸ ਟੀ ਐਲ ਤੇ ਅਨਬ੍ਰੇਕੋ ਆ, ਅਨਬ੍ਰੇਕੋ।
ਅਨਬ੍ਰੇਕੋ।
ਇਹ ਤੋਂ ਬਿਨਾਂ ਆਪਾਂ ਕਿਤੇ ਅੱਜ ਤੱਕ ਕੋਈ ਬੋਲਟ ਨਹੀਂ ਪਾ ਕੇ ਦੇਖਿਆ ਕਿਲੋ ਵਾਲਾ।
ਅੱਛਾ ਜੀ।
ਅੱਸੀ ਰੁਪਏ ਦੇ ਵਿੱਚ ਕਿਲੋ ਦੇ ਵਿੱਚ ਬਹੁਤ ਨਟ ਚੜ ਜਾਣਗੇ, ਬੋਲਟ ਚੜ ਜਾਣਗੇ। ਆਹ ਇਕੱਲਾ ਵੀਹ ਰੁਪਏ ਦਾ ਹੈਗਾ।
ਹਾਂ ਹਾਂ,
ਆਪਾਂ ਮਸ਼ੀਨ ਦੇ ਚਾਹੇ ਬੇਲਰ ਆ ਚਾਹੇ ਆਪਣਾ ਕਟਰ ਆ, ਆਪਾਂ ਨਟੇ ਐਸ ਟੀ ਐਲ ਤੇ ਅਨਬ੍ਰੇਕੋ ਪਾਉਣੇ ਹੈਗੇ। ਇਹ ਤੋਂ ਬਿਨਾਂ ਕਿਤੇ ਕੋਈ ਕਾਬਲਾ ਨਹੀਂ ਪਾ ਕੇ ਦੇਖਿਆ ਆਪਾਂ ਨੇ।
ਨਹੀਂ ਨਹੀਂ ਵਧੀਆ, ਨਹੀਂ ਠੀਕ ਆ, ਠੀਕ ਹੈ ਕੰਮ। ਨਹੀਂ ਦੱਸਦੀ ਉਹ ਮਸ਼ੀਨ ਹੈ, ਦੱਸਦੀ ਆ।
ਹਾਂਜੀ ਹਾਂ,
ਇਹ ਕੰਮ ਵੀ ਬਾਈ ਉਹੀ ਚੀਜ਼ਾਂ ਕਰਦੀਆਂ, ਜਿਹੜਾ ਕਿਲੋਆਂ 'ਚ ਲੈ ਕੇ ਪਾਉਣਾ ਉਹ ਫਿਰ ਮਸ਼ੀਨਾਂ ਵੀ ਨਹੀਂ ਚੱਲਦੀਆਂ।
ਹਾਂਜੀ ਹਾਂ। ਹੁਣ ਆਹ ਜੋਕ ਦੇ ਵਿੱਚ ਵੀ ਬਹੁਤ ਫਰਕ ਹੈ ਜੀ।
ਹੁਣ ਆਹ ਜੋਕ ਆ ਗਈ, ਇਹਦਾ ਮਤਲਬ ਇਹ ਨਹੀਂ ਵੀ ਇੱਥੋਂ ਕ੍ਰਾਸ ਟੁੱਟ ਜੂਗਾ।
ਹਾਂਜੀ।
ਜੋਕ ਆ ਵੀ ਆ, ਇਹ ਜੋਕ ਹੈਗੀ ਆ ਘੱਟੋ ਘੱਟ ਸੱਤ ਅੱਠ ਸੌ ਦੀ ਇਕੱਲੀ।
ਅੱਛਾ ਜੀ।
ਜਿਹੜੀ ਆਹ ਜੋਕ ਆ ਇਹ ਤਿੰਨ ਸੌ ਦੀ ਆ, ਢਾਈ ਸੌ ਦੀ ਸਾਨੂੰ ਪੈਂਦੀ ਹੈਗੀ।
ਇਹਦੇ ਵਿੱਚ ਕੀ ਫਰਕ ਆ ਬਾਈ? ਤੋਂ ਮਟੀਰੀਅਲ ਦਾ ਹੀ ਫਰਕ ਆ?
ਮਟੀਰੀਅਲ ਦਾ ਫਰਕ ਆ, ਬਾਕੀ ਇਹ ਹੈਵੀ ਹੈਗੀ, ਟੁੱਟਦੀ ਨਹੀਂ।
ਅੱਛਾ, ਆਪਾਂ ਇਹ ਲਾਉਂਦੇ ਆ ਸੱਤ ਅੱਠ ਸੌ ਵਾਲੀ।
ਹਾਂ ਹਾਂਜੀ ਹਾਂ। ਤੇ ਆਹ ਇੱਕ ਦਿਨ ਵੀ ਨਹੀਂ ਚੱਲਦੀ ਹੈਗੀ, ਇਹ ਪੂਰਾ ਸੀਜ਼ਨ ਨਹੀਂ ਜਾਂਦੀ, ਕਈ ਸੀਜ਼ਨ ਨਹੀਂ ਜਾਂਦੀ, ਇੱਕ ਸੀਜ਼ਨ ਵੀ ਛੱਡੋ ਆਪਾਂ।
ਲੈ ਜੀ, ਆਹ ਦੇਖੋ ਕਰੋਸਾਂ ਤੱਕ ਵੀ ਹੈ ਨਾ, ਆਪਣਾ ਬ੍ਰਾਂਡ ਤੱਕ, ਇਹ ਨਹੀਂ ਹੈਗਾ ਵੀ ਇਕੱਲੇ ਬੈਰ
ਹਾਂ ਹਾਂ, ਜਿਹੜਾ ਹੁਣ ਇਹਦੇ ਵਿੱਚ ਕ੍ਰਾਸ ਪਾਉਣੇ ਆਪਾਂ, ਉਹ ਵੀ ਆਪਾਂ ਗੋਗੋ ਦਾ ਪਾਉਣੇ ਆ ਜੀ।
ਗੁੱਗੋ ਦਾ।
ਗੋਗੋ ਦਾ ਜੀ ਇਹ ਵੀ, ਇਹ ਵੀ ਨਹੀਂ ਮਾੜਾ ਪਾਉਂਦੇ ਹੈਗੇ।
ਹਾਂ, ਇਹ ਟੌਪ ਦਾ ਇਹ ਵੀ।
ਹਾਂ, ਇਹ ਵੀ ਢਾਈ ਸੌ ਦੀ ਜੋਕ ਆ ਜਾਂਦੀ ਆ, ਇਹ ਵੀ ਆਪਾਂ ਨੂੰ ਸੱਤ ਅੱਠ ਸੌ ਦਾ ਪੈਂਦਾ ਇਕੱਲਾ ਕ੍ਰੋਸ ਕ੍ਰੋਸ।
ਅੱਛਾ ਜੀ। ਨਹੀਂ ਫੇਰ ਅਗਲਾ ਕਹਿੰਦਾ ਯਾਰ ਮਸ਼ੀਨ ਇੰਨੀ ਮਹਿੰਗੀ ਆ ਨਾ ਜੀ, ਕੀ ਆ, ਪਰ ਇਹ ਨਹੀਂ ਛੋਟੀ ਛੋਟੀ ਚੀਜ਼ਾਂ ਕਰਕੇ ਖਾਸਾ ਖਾਸਾ ਹਿਸਾਬ ਹੋ ਜਾਂਦਾ।
ਹਾਂਜੀ ਹਾਂ, ਤਾਂ ਕੁਆਲਿਟੀ ਵੀ ਆਪਾਂ ਉਹੀ ਜਿਹੀ ਰੱਖੀ ਹੋਈ ਹੈ ਜੀ। ਹਾਂ, ਗੱਲ ਐ ਵੀ ਕਸਟਮਰ ਨੇ ਰੁੱਗ ਰੁਪਈਆਂ ਦਾ ਲਾਉਣਾ, ਜੇ ਅੱਜ ਆਪਾਂ ਮਾੜਾ ਸਮਾਨ ਉਹਨੂੰ ਵੇਚਤਾ, ਪਹਿਲਾ ਸੀਜ਼ਨ ਦਾ ਅਸੀਂ ਚੱਲਾਂਗੇ ਆਪ ਸਰਵਿਸ ਦੇ ਕੇ, ਅਗਲੇ ਦੇ ਗੱਲ ਪਾ ਦਾਂਗੇ, ਦੂਜਾ ਸੀਜ਼ਨ ਕੀ ਕਰੂਗਾ ਅਗਲਾ।
ਚਲੋ। ਹਾਂ ਹਾਂ ਹਾਂ, ਪਰ ਗਾਹਾਂ ਨੂੰ ਫੇਰ ਆਏਂ ਆ ਵੀ ਉਹ ਗੱਲ ਨਹੀਂ ਨਾ ਰਹਿੰਦੀ ਜੀ।
ਹਾਂ, ਸਾਨੂੰ ਇਹ ਆ ਵੀ ਲੰਬਾ ਸਮਾਂ ਜਿੰਨਾ ਚਿਰ ਕਸਟਮਰ ਮਸ਼ੀਨ ਰੱਖੇ ਤਾਂ ਸਾਨੂੰ ਯਾਦ ਕਰੇ।
ਮੈਂ ਕਹਿੰਦਾ ਯਾਰ ਬਾਈ ਪਿੰਡ ਤੇਰੇ ਕੋਲੇ ਆਏ ਤੇ ਜਦ ਤਾਂ ਮੈਂ ਕਹਿੰਦਾ ਪੰਜ ਚਾਰ ਮਸ਼ੀਨਾਂ ਦਿੰਦੇ ਹੋਵੋਗੇ ਤੁਸੀਂ ਹਨਾ, ਅਸੀਂ ਲੈ ਕੇ ਤੇ ਯਾਰ।
ਉਸ ਟਾਈਮ ਦੀ ਮੈਂ ਗੱਲ ਕਰਦਾ ਵੀ ਉਦੋਂ ਸਾਨੂੰ ਐਂ ਸੀ ਵੀ ਪੰਜ ਕੁ ਮਸ਼ੀਨਾਂ ਵਿਕ ਜਾਣ ਤਾਂ ਬਹੁਤ ਵੱਡੀ ਗੱਲ ਹੈਗੀ, ਪਰ ਅਸੀਂ ਉਦੋਂ ਅਠਾਈ ਤੀਹ ਮਸ਼ੀਨਾਂ ਵੇਚੀਆਂ।
ਅੱਜ ਬਾਬੇ ਦੀ ਕਿਰਪਾ ਨਾਲ ਵੀ ਚਾਰ ਪੰਜ ਸੌ ਮਸ਼ੀਨਾਂ ਵਧੀਆ ਉਹਦੇ ਨਾਲ ਟਿਕਾਣੇ ਸਾਰੇ, ਮੰਨ ਲਓ ਆਲ ਜਿੰਨੀ ਵੀ
ਹਾਂਜੀ ਹਾਂ, ਟੋਟਲ ਆਪਣੀ ਮੈਨੂੰ ਐਂ ਲੱਗਦਾ ਵੀ ਜਦੋਂ ਤੋਂ ਅਸੀਂ ਬਣਾਉਣ ਲੱਗੇ ਹੁਣ ਤੱਕ ਸਾਡੀ ਪੰਜ ਕੁ ਸੌ ਮਸ਼ੀਨ ਹੋ ਗਈ ਹੋਊਗੀ।
ਟੋਟਲ ਸਾਰੀ।
ਹਾਂ, ਵਿੱਚ ਹੀ ਮਹਾਰਾਸ਼ਟਰ, ਵਿੱਚ ਹੀ ਪੰਜਾਬ।
ਠੀਕ ਹੈ
ਸਭ ਤੋਂ ਜ਼ਿਆਦਾ ਮੈਨੂੰ ਐਂ ਲੱਗਦਾ ਵੀ ਮਸ਼ੀਨ ਆਪਣੀ ਪਰਮਾਤਮਾ ਦੀ ਕਿਰਪਾ ਨਾਲ ਗਈ ਹੈਗੀ। ਜਿਹੀ ਜਿਹੀ ਆਪਾਂ ਨੇ ਕੁਆਲਿਟੀ ਦਿੱਤੀ ਆ ਉਹਦੇ ਸਿਰ ਤੇ ਆਪਣਾ ਕਾਰੋਬਾਰ ਚੱਲ ਰਿਹਾ। ਸਰਵਿਸ ਆਪਣੀ ਉਹ ਇੱਕ ਨੰਬਰ ਹੈਗੀ।
ਨਾ। ਸਰਵਿਸ ਸਰਵਿਸ ਦਾ ਇਹਦੇ ਗੱਲ ਵੀ ਇੱਕ ਨੇ ਰੱਖੀ ਸਰਵਿਸ।
ਹਾਂ, ਸਰਵਿਸ ਐਵੇਂ ਰਹੂ ਜੀ।
ਸਰਵਿਸ ਕਹਿੰਦੀ ਤੇ ਚਾਹੇ ਕਿਸੇ ਦੀ ਦੋ ਸਾਲ ਪੁਰਾਣੀ ਆ, ਚਾਹੇ ਚਾਰ ਸਾਲ ਪੁਰਾਣੀ ਆ।
ਹਾਂਜੀ ਹਾਂ, ਬਾਕੀ ਆਪ ਕੰਮ ਕਰਦੇ ਆਪਾਂ।
ਹਾਂ, ਸਭ ਤੋਂ ਬੜੀ ਗੱਲ ਤਾਂ ਵੀਰੇ ਆਹੀ ਆ।
ਹਾਂ, ਹੁਣ ਆਹ ਦੇਖ ਲਓ ਤੁਸੀਂ, ਆਹ ਸਾਲੇ ਪਏ ਪਏ ਖੜੇ ਨੇਗੇ, ਸਾਰਾ ਕੰਮ ਆਪਾਂ ਆਪ ਕਰਦੇ ਆਂਗੇ।
ਹਾਂ, ਨਹੀਂ ਨਹੀਂ ਠੀਕ ਆ।
ਇਹ ਕੰਮ ਨਹੀਂ ਹੈਗਾ ਵੀ ਅੱਜ ਲੇਬਰ ਦੇ ਸਿਰ ਤੇ ਕੰਮ ਛੱਡ ਦਾਂਗੇ।
ਨਹੀਂ ਨਹੀਂ ਨਹੀਂ, ਉਹ ਤਾਂ ਜਿੱਦਣ ਉਹ ਹੋ ਗਿਆ ਉਦੋਂ ਕੰਮ ਪਿੱਛੇ ਪੈ ਜਾਂਦਾ।
ਹਾਂਜੀ ਹਾਂ,
ਆਪਾਂ ਹੁਣ ਸਾਰੀ ਨਾ ਅੰਦਰ ਵਰਕਸ਼ਾਪ ਦੇ ਵਿੱਚ ਤੁਹਾਨੂੰ ਦਿਖਾਇਆ ਹਨਾ ਵੀ ਕੀ ਕੀ ਮਟੀਰੀਅਲ ਕਿਹੜਾ ਯੂਜ਼ ਹੁੰਦਾ ਇਹਦੇ ਵਿੱਚ। ਬਾਕੀ ਬਾਈ ਨੇ ਜਿਵੇਂ ਆ ਬੇਲਰ ਆ, ਇਹ ਤੇਰੇ ਨਾਲ ਵੀਰੇ ਆਪਾਂ ਇਹ ਬੇਲਰ ਕੀ ਦਿੱਤੇ ਵੀ ਹੋਣੇ ਆ
ਬੇਲਰ ਆਪਣੇ ਪੰਜਾਬ 'ਚ ਪੰਜ ਕੁ ਬਾਗੇ ਜੀ।
ਪੰਜਾਬ ਦੇ ਵਿੱਚ?
ਹਾਂ, ਨੇਪਾਲ ਆਪਾਂ ਨੇ ਭੇਜਤੇ ਸੱਤ ਕੁ ਪੀਸ ਬਾਕੀ ਨੇਪਾਲ।
ਠੀਕ ਹੈ ਜੀ। ਨੇਪਾਲ?
ਹਾਂ, ਤੇ ਆਪਣਾ ਹੁਣ ਮਹਾਰਾਸ਼ਟਰ ਜਾਈ ਜਾ ਰਹੇ ਨੇ।
ਅੱਛਾ ਜੀ। ਵੀ ਜਿਵੇਂ ਨੇਪਾਲ ਦੇ ਵਿੱਚ ਆਪਾਂ ਦਿੱਤੇ ਵੀ ਉੱਥੇ ਸਰਵਿਸ ਦੀ ਦਿੱਕਤ ਤਾਂ ਨਹੀਂ ਕੋਈ?
ਸਰਵਿਸ ਉੱਥੇ ਮੁੰਡਾ ਛੱਡਿਆ ਹੋਇਆ ਜੀ ਆਪਣਾ, ਪਰਮਾਨੈਂਟ ਬੰਦਾ ਸੱਦਿਆ ਹੋਇਆ ਜੀ।
ਅੱਛਾ, ਆਪਣਾ ਪਰਮਾਨੈਂਟ ਬੰਦੇ ਛੱਡਦੇ ਉੱਥੇ। ਠੀਕ ਹੈ।
ਹਾਂ
ਇਹ ਹੁੰਦੀ ਆ ਬਾਈ ਹਨਾ ਵੀ ਦੁਕਾਨਦਾਰੀ, ਚਾਹੇ ਕਹਿ ਦਈਏ ਆਪਾਂ ਚਾਹੇ ਨਾ ਵੀ ਜਿੱਥੇ ਵੀ ਨੇਪਾਲ ਦੇ ਵਿੱਚ ਵੀ ਆਪਣੇ ਬੰਦੇ ਬਿਠਾਲ ਤੇ ਵੀਰ ਨੇ ਪਹਿਲਾਂ ਹੀ, ਕੋਈ ਦਿੱਕਤ ਆਉਂਦੀ ਆ ਉਹਨਾਂ ਨੂੰ ਫੋਨ ਲਾਉਣ ਦੀ ਉਹ ਦੇਰ ਆ ਬਸ, ਜਾਨੂੰ ਬੰਦਾ ਉਹਨਾਂ ਦੇ ਲਵੇ ਪਹੁੰਚ ਜਾਂਦਾ।
ਹਾਂਜੀ ਹਾਂਜੀ,
ਬਾਕੀ ਜਿਵੇਂ ਵੀਰੇ ਇਹਦੀ ਆਪਾਂ ਗੱਲ ਕਰੀਏ ਬੇਲਰ, ਹੁਣ ਆਪਣਾ ਕੋਈ ਪੰਜਾਬ ਦੇ ਵਿੱਚ ਜ਼ਿਮੀਂਦਾਰ ਭਰਾ ਸੋਚੇ ਵੀ ਮੈਂ ਲੈ ਲਵਾਂ ਯਾਰ ਏਰੀਏ ਦਾ ਕੰਮ ਕਰ ਲਾਂ, ਇਹਦੇ ਵਿੱਚ ਕੋਈ ਲੋਨ ਦੀ ਪਰਸਨੈਲਿਟੀ ਹੈ ਕੋਈ ਇਹ ਇਹਦੇ ਬੇਲਰ ਦੇ ਆਪਣੇ ਤੇ?
ਲੋਨ ਨੱਬੇ ਪਰਸੈਂਟ ਲੋਨ ਹੋਊਗਾ ਜੀ ਇਹ ਬੇਲਰ ਦੇ ਉੱਪਰ। ਹਾਂਜੀ, ਨੱਬੇ ਪਰਸੈਂਟ ਇਹ 'ਤੇ ਹੋਊਗਾ, ਨੱਬੇ ਆਪਣੇ ਕਟਰ 'ਤੇ ਹੋਊਗਾ ਜੀ।
ਅੱਛਾ ਜੀ। ਨੱਬੇ ਜਿੰਨੇ ਵੀ ਉਹਨੇ ਪ੍ਰੋਡਕਟ ਆ, ਨੱਬੇ ਪਰਸੈਂਟ ਲੋਨ ਉਹਨਾਂ ਤੇ।
ਨੱਬੇ ਪਰਸੈਂਟ ਲੋਨ ਹੋਊਗਾ ਜੀ।
ਅੱਛਾ, ਫਿਰ ਉਹ ਤੁਸੀਂ ਕਰਵਾ ਕੇ ਦਿੰਦੇ ਹੋ?
ਹਾਂ, ਉਹ ਕਰਵਾ ਕੇ ਦੇਵਾਂਗੇ ਜੀ ਆਪਾਂ।
ਇਹ ਕਿਹੜੀ ਬੈਂਕ ਦਾ ਜ਼ਿਆਦਾ ਕਰਵਾਉਂਦੇ ਹੋ?
ਜ਼ਿਆਦਾ ਤਾਂ ਐਸ ਬੀ I ਦਾ ਚੱਲ ਰਿਹਾ ਜੀ, ਯੂਨੀਅਨ ਦਾ ਵੀ ਹੁੰਦਾ, ਹਾਂ, ਸਰਕਾਰੀ ਬੈਂਕ ਦਾ ਜਿਹਦਾ ਵੀ ਕਰਵਾ ਸਕਦੇ ਹਾਂ ਆਪਾਂ।
ਸਰਕਾਰੀ। ਠੀਕ ਆ, ਵੀ ਜਿਵੇਂ ਅਗਲੇ ਦਾ ਜਿੱਥੇ
ਹਾਂ, ਜ਼ਿਆਦਾ ਮਤਲਬ ਚੱਲ ਰਿਹਾ ਪ੍ਰੋਸੈਸ ਵਧੀਆ ਐਸ ਬੀ I ਦਾ, ਬਹੁਤ ਜ਼ਿਆਦਾ ਲੋਨ ਹੋ ਰਿਹਾ ਜੀ।
ਵੀ ਜਿਵੇਂ ਮੰਨ ਲਓ ਅਗਲੇ ਦਾ ਬੈਂਕ ਨਾਲ ਲੈਣ ਦੇਣਾ ਉਹਦੇ ਨਾਲ।
ਹਾਂ, ਸਰਵਿਸ ਵੀ ਉਹਨਾਂ ਦੀ ਬਹੁਤ ਵਧੀਆ, ਹਫ਼ਤੇ ਦੇ ਵਿੱਚ ਲੋਨ ਕਲੀਅਰ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਜੋ ਵੀ ਆਪਣੀ ਗੱਲਬਾਤ ਆ, ਬਾਈ ਦਾ ਨੰਬਰ ਮਾੜਾ ਜਿਹਾ ਨੰਬਰ ਸ਼ੇਅਰ ਕਰ ਦਿਓ ਆਪਣਾ।
ਹਾਂਜੀ, ਚੁਰਾਨਵੇਂ ਛੇ ਅੜਤਾਲੀ ਸੱਤਰ ਸੱਤ ਸੌ ਛੱਬੀ ਜੀ।
ਕੋਈ ਜਾਣਕਾਰੀ ਹੈ ਨਾ ਕੋਈ ਰਹਿ ਗਈ ਹੋਵੇ ਦੱਸਣ ਤੋਂ ਜਾਂ ਪੁੱਛਣ ਤੋਂ, ਬਾਕੀ ਬਾਈ ਨੇ ਸਾਰਾ ਏ ਟੂ ਜ਼ੈਡ ਨਾ ਦੱਸਤਾ। ਜਿਹੜਾ ਨਿਊ ਮਾਡਲ ਆ ਬਾਈ ਦਾ, ਲਾਂਚਿੰਗ ਲਾਂਚ ਲਾ ਲਈ ਮੰਨ ਲਓ ਆਪਾਂ ਨਾ ਵੀ ਐਤਕੀ ਚਲੋ ਪਾਸਿੰਗ ਹੋ ਗਈ।
ਹਾਂਜੀ, ਇਹ ਪਾਸਿੰਗ ਆਪਾਂ ਨੇ ਕਰਾ ਲਈ ਇਹਦੀ, ਪਾਸਿੰਗ ਹੋ ਗਈ, ਟੈਸਟ ਰਿਪੋਰਟ ਆਪਣੇ ਕੋਲ ਹੈਗੀ ਆ।
ਠੀਕ ਹੈ ਜੀ।
ਕਟਰ ਦੀ ਵੀ ਆਪਣੀ, ਕਟਰ ਦੀ ਤਾਂ ਆਪਣੀ ਪਿਛਲੇ ਤੋਂ ਪਿਛਲੇ ਸਾਲ ਹੋ ਗਈ ਸੀਗੀ ਪਾਸਿੰਗ।
ਹਾਂ ਮੈਂ ਯਾਰ ਪਿਛਲੇ ਸਾਲ ਆਪਾਂ ਵੀਡੀਓ ਕਰੀ ਯਾਰ ਹੋ ਗਈ ਸੀ।
ਹਾਂ, ਤੇ ਇਹਦੀ ਵੀ ਆਪਾਂ ਪਾਸਿੰਗ ਕਰਾ ਲਈ ਜੀ।
ਬਾਕੀ ਇੱਕ ਗੱਲ ਹੋਰ ਆ ਨਾ ਵੀ ਜਿਹੜਾ ਲੇਬਰ ਵਾਲਾ ਫੰਡਾ ਹੈ, ਬਿਲਕੁਲ ਲੇਬਰ ਵਾਲਾ ਸਿਸਟਮ ਦਾ ਬਿਲਕੁਲ ਚੱਕੇ ਦਿੱਤਾ। ਬਾਕੀ ਜਿਹੜੇ ਅੰਦਰ ਮਸ਼ੀਨ ਤਿਆਰ ਹੋਈ ਜਾਂਦੀ ਹੈ ਇੱਕ, ਉਹਦੇ ਵਿੱਚ ਤਾਂ ਜਮਾਂ ਹੀ ਮੰਨ ਲਓ ਟਰਾਲੀ ਵਾਲਾ ਜੈਕ ਚੱਕੂ ਆ ਕੇ ਟਰਾਲੀ ਹੈ ਨਾ, ਮਾਲ ਆਟੋਮੈਟਿਕ ਲੰਦੀ ਰਹੂ, ਜਾਨੂੰ ਟਰਾਲੀ ਦੂਜੀ ਭਰ ਕੇ ਆ ਕੇ ਆਉਣੀ, ਜਾਨੂੰ ਤੁਹਾਡਾ ਪੰਡਾਂ ਵਾਲਾ ਕੰਮ ਫਰੈਸ਼ ਹੋ ਜਾਇਆ ਕਰੂਗਾ।
ਹਾਂਜੀ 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 ਹਾਂਜੀ।
ਬਾਕੀ ਜੋ ਵੀ ਆ ਨਾ, ਤੁਸੀਂ ਹੋਰ ਜਾਣਕਾਰੀ ਲੈਣੀ ਆ, ਹੈਪੀ ਬਾਈ ਨੇ ਆਪਣਾ ਨੰਬਰ ਦੱਸਤਾ।
ਇੱਕ ਮਸ਼ੀਨ ਆਪਾਂ ਦਸ ਕੁ ਦਿਨਾਂ ਨੂੰ ਹੋਰ ਲਾਂਚ ਕਰ ਰਹੇ ਹੈਗੇ।
ਅੱਛਾ ਜੀ।
ਉਹ ਕੀ ਹੈਗੀ, ਮਤਲਬ ਸੱਲੀ ਉਹ ਅਲੱਗ ਕਰੂਗੀ, ਕੁਤਰਾ ਥੱਲੇ ਵੇਸਟਿੰਗ ਦਾ ਅਲੱਗ ਕਰੂ ਜੀ। ਕਈ ਬੰਦੇ ਕੀ ਹੁੰਦਾ ਆ ਵੀ ਇਹ ਸੱਲੀ, ਅਗਲਾ ਕਹਿੰਦਾ ਯਾਰ ਸੱਲੀਆਂ ਤੋੜਨੀਆਂ ਪੈਣਗੀਆਂ, ਸੱਲੀ ਆਪਾਂ ਤੋੜ ਦਿੰਦੇ ਆ।
ਨਹੀਂ, ਮੰਨ ਲਓ ਹੁਣ ਖੇਤ ਖੜਾ, ਟਾਂਡਾ ਹਰਾ, ਛੱਲੀ ਸੁੱਕ ਗਈ, ਅਗਲੇ ਦਾ ਦੋ ਚਿੱਤਾ ਮਨ ਹੋ ਜਾਂਦਾ ਵੀ ਯਾਰ ਇਹ ਛੱਲੀ ਕੰਬਾਈਨ ਤੇ ਵਢਾਵਾਂਗੇ, ਟਾਂਡਾ ਹਰਾ ਯਾਰ।
ਹਾਂਜੀ ਹਾਂਜੀ, ਟਾਂਡਾ ਹਰਾ। ਹਾਂਜੀ ਹਾਂਜੀ ਹਾਂ, ਤਾਂ ਉਹ ਮਸ਼ੀਨ ਆਪਾਂ ਬਣਾ ਰਹੇ ਹਾਂ। ਹਾਂ, ਦਸ ਕੁ ਦਿਨਾਂ ਤੱਕ ਆਪਣੀ ਉਹ ਲਾਂਚ ਹੋ ਜੂਗੀ ਤੇ ਲੱਗੀ ਸੱਲੀ ਅਲੱਗ ਤੋੜਿਆ ਕਰੂਗੀ, ਜਿਹੜੀ ਵੇਸਟਿੰਗ ਹੈਗੀ ਉਹਦਾ ਕੁਤਰਾ ਕਰਿਆ ਕਰੂ ਜੀ।
ਅੱਛਾ, ਮੰਨ ਲਓ ਛੱਲੀ ਅਲੱਗ ਤੋੜਿਆ ਕਰੂਗੀ ਉਹ। ਜਿਵੇਂ ਮੰਨ ਲਓ ਹੁਣ ਆਪਣੇ ਖੇਤ ਖੜਾ, ਮਸ਼ੀਨ ਲਾਤੀ ਆਪਾਂ ਜਾ ਕੇ, ਛੱਲੀ ਜਿਹੜੀ ਉਹ ਟੈਂਕ ਦੇ ਵਿੱਚ ਪਾਈ ਜਾਊ, ਟਾਂਡਾ ਕੁਤਰਾ ਥੱਲੇ ਸਿੱਟੀ ਜਾਊ ਉੱਥੇ ਖੇਤ 'ਚ।
ਖੇਤ, ਹਾਂ, ਮਸ਼ੀਨ ਲਾਤੀ। ਹਾਂਜੀ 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 ਹਾਂ। ਨਾ ਨਾ ਨਾ, ਉੱਪਰ ਟੋਕਰੀ ਦੇ ਵਿੱਚ, ਜਿਵੇਂ ਆਹ ਟੋਕਰੀ ਬਣੀ ਹੋਈ ਆ, ਹਾਂ, ਇਹਦੇ ਦੋ ਪਾਰਟ ਬਣ ਜਾਣਗੇ, ਇੱਕ ਦੇ ਵਿੱਚ ਤਾਂ ਕੁਤਰਾ ਪਈ ਜਾਊਗਾ, ਇੱਕ ਦੇ ਵਿੱਚ ਇਕੱਲੀ ਸੱਲੀ ਪਈ ਜਾਊਗੀ।
ਅੱਛਾ, ਜਿਵੇਂ ਮੰਨ ਲਓ ਆਹ ਪ੍ਰੋਡਕਟ ਆਪਣਾ ਕੰਮ ਕਰਦਾ, ਇੱਕ ਦੇ ਵਿੱਚ ਛੱਲੀ। ਇਹ ਚੀਜ਼ ਦਾ ਐਮਪੀ ਦੇ ਵਿੱਚ ਬਹੁਤ ਬੈਨੀਫਿਟ ਆਉਣਾ ਲੋਕਾਂ ਨੂੰ। ਉਧਰ ਕੀ ਆ ਨਾ, ਥੋੜੀ ਜਿਹੀ ਮੱਕੀ ਸੁਕਾਉਣ ਤੇ ਜਿਹੜੀ ਐਮਪੀ ਵਾਲਿਆਂ ਦੀ ਬਹੁਤ ਬੜੀ ਮੁਸ਼ਕਲ ਦੀ ਉਹਦਾ ਹੱਲ ਹੋਊਗਾ ਇਹ।
ਹਾਂਜੀ ਹਾਂਜੀ
ਉਧਰ ਕੀ ਆ ਨਾ, ਲੋਕ ਜਿਹੜੇ ਸੁਕਾਉਣ ਜਗ੍ਹਾ ਘੱਟ ਆ ਜਿਨ੍ਹਾਂ ਕੋਲੇ ਜ਼ਮੀਨ ਜ਼ਿਆਦੇ ਆ, ਮੱਕੀ ਸੁਕਾਉਣੀ ਪੈਂਦੀ ਆ ਬਾਈ, ਗੰਮ ਜਾਂਦੀ ਆ, ਫਿਰ ਬਾਈ ਉਹ ਵੀ ਟਰੈਕਟਰ ਤੇ ਫਿੱਟ ਹੋਊਗੀ।
ਹਾਂਜੀ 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 ਹਾਂਜੀ। ਉਹ ਵੀ ਟਰੈਕਟਰ ਦੀ ਫਿੱਟ ਹੋਊ ਜੀ।
ਅੱਛਾ
ਹਾਂ, ਉਹ ਟਰੈਕਟਰ ਦੇ ਅੱਗੇ ਵੀ ਫਿੱਟ ਹੋ ਜੂਗੀ, ਬੈਕ ਕਰਨੀ ਆ ਤਾਂ ਬੈਕ ਵੀ ਫਿੱਟ ਹੋ ਜੂਗੀ।
ਅੱਛਾ, ਮੰਨ ਲਓ ਪਿੱਛੇ ਵੀ ਜਿੱਧਰ ਮਰਜ਼ੀ ਕਰਵਾ ਸਕਦਾ।
ਹਾਂ, ਜਿੱਧਰ ਮਰਜ਼ੀ ਕਰ ਲਓ। ਹਾਂਜੀ ਹਾਂਜੀ।
ਠੀਕ ਆ, ਮੈਂ ਤਾਂ ਬਾਈ ਨੂੰ ਕਿਹਾ ਤਾਂ ਬੜੀ ਚਾਰ ਵਾਲੀ ਤਿਆਰ ਕਰ, ਬੜੀ
ਉਹ ਵੀ ਸੈਲਫ ਵੀ ਆਪਾਂ ਚੱਲ ਰਿਹਾ ਆਪਣਾ ਪ੍ਰੋਸੈਸ, ਹੋ ਸਕਦਾ ਆਪਾਂ ਅਗਲੇ ਸੀਜ਼ਨ ਕਰੇ ਦੇਵਾਂਗੇ ਜੀ ਉਹ ਅਗਲੇ ਸਾਲ।
ਉਹ ਤਿਆਰ ਕਰ ਅਗਲੇ ਸਾਲ, ਅਗਲੇ ਸਾਲ ਤੱਕ ਰੱਖੇ ਬਾਬਾ ਸੁੱਖ, ਪਹਿਲਾ ਪਵਿੱਤਰ ਮੈਂ ਹੀ ਲੈ ਕੇ ਜਾਊਂ।
ਹਾਂ, ਥੋੜ੍ਹਾ ਜਿਹਾ ਸਾਨੂੰ ਇਸ ਇਸ ਵਾਰ ਸਾਡੀ ਹੈਗੀ ਤੀ ਪੂਰੀ ਸਲਾਹ ਵੀ ਸੈਲਫ ਬਣਾਉਣੇ ਆ, ਪਰ ਸਾਨੂੰ ਮਹਾਰਾਸ਼ਟਰ ਦਾ ਇੰਨਾ ਆਰਡਰ ਮਿਲ ਗਿਆ, ਸਾਨੂੰ ਸਮਾਂ ਹੀ ਨਹੀਂ ਲੱਗਿਆ ਹੁਣ ਤੱਕ ਜੀ।
ਅੱਛਾ, ਚਲੋ ਉਹ ਵੀ ਜ਼ਰੂਰੀ ਆ ਨਾ, ਕਿਰਪਾ ਮਹਾਰਾਜ ਦੀ।
ਹਾਂ, ਆ ਸਾਨੂੰ ਦੋ ਤਿੰਨ ਸੀਜ਼ਨਾਂ ਦਾ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਟਾਈਮ ਜਿਹਦਾ ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ, ਫ੍ਰੀ ਟਾਈਮ ਮਿਲੀ ਨਹੀਂ।
ਨਹੀਂ ਚਲੋ ਮਹਾਰਾਜ ਦੀ ਕਿਰਪਾ ਹੋਊਗੀ, ਬਸ ਮਿਹਨਤ ਦਾ ਮੁੱਲ ਪੈ ਗਿਆ।
ਹਾਂਜੀ ਹਾਂ।
ਉਹ ਵੀ ਬਾਈ ਤਿਆਰ ਕਰ ਮਸ਼ੀਨ, ਹੋ ਸਕਦਾ ਪਹਿਲੀ ਮਸ਼ੀਨ ਆਪਾਂ ਹੀ ਲਈਏ ਤੇਰੀ ਉਹ।
ਨਾ ਨਾ, ਸੈਲਫ ਆਪਾਂ ਕਰ ਰਹੇ ਹਾਂ ਜੀ ਤਿਆਰ, ਅਗਲੇ ਵਾਰੀ ਕਰ ਦਾਂਗੇ ਪੱਕਾ।
ਹਾਂ, ਆਪਾਂ ਹੀ ਲੈ ਕੇ ਜਾਵਾਂਗੇ ਤੇਰੀ ਮਸ਼ੀਨ। ਉਹ ਚਾਰ ਦਾ ਕੰਮ ਆਪਾਂ ਨਾ ਕੰਬਾਈਨਾਂ ਵਾਲੇ ਸਿਸਟਮ ਦੇ ਨਾਲ ਨਾਲ ਵੀ ਜਿਵੇਂ ਅੱਜ ਕੱਲ੍ਹ ਜਿਹੜੀ ਮਰਜ਼ੀ ਸਟੇਟ 'ਚ ਵਗ ਜਾਓ, ਚਾਰ ਦਾ ਕੰਮ ਥੋੜ੍ਹੀ ਡਿਮਾਂਡ ਜ਼ਿਆਦਾ ਹੋਊਗੀ, ਵੀ ਉਹ ਮਸ਼ੀਨ ਤੇਰੀ ਪਹਿਲੀ ਮੈਂ ਹੀ ਚਲਾਉਂਗਾ, ਪਹਿਲੀ ਮੈਂ ਹੀ ਲੈ ਜਾਊਂਗਾ।
ਹਾਂਜੀ ਹਾਂ। ਹਾਂਜੀ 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 ਹਾਂ। ਹਾਂਜੀ ਹਾਂ, ਨਾ ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਜੀ।
ਹਾਂ, ਚਲੋ ਬਾਕੀ ਬਾਈ ਦਾ ਟਿਕਾਣਾ ਜਿਹੜਾ ਉਹ ਬਾਈ ਟਿਕਾਣਾ ਆਪਣਾ ਇਹ ਜਿਹੜਾ ਮੇਨ ਭਵਾਨੀਗੜ੍ਹ ਤੋਂ ਨਾ ਆਪਣੇ ਬਰਨਾਲਾ ਰੋਡ ਸੰਗਰੂਰ, ਭਵਾਨੀਗੜ੍ਹ ਤੋਂ ਸੰਗਰੂਰ ਨੂੰ ਜਾਂਦੇ ਆ, ਇੱਥੇ ਨਾ ਨੇੜੇ ਕੇ ਐਫ ਸੀ ਆ, ਆ ਸਾਹਮਣੇ ਕੇ ਐਫ ਸੀ ਦੇ ਪਹਿਲਾਂ ਹੀ ਜਿਹੜਾ ਇਧਰਲੇ ਪਾਸੇ ਜੇ ਆਪਾਂ ਸੰਗਰੂਰ ਨੂੰ ਜਾਂਦੇ ਆ ਨਾ ਰੋਂਗ ਸਾਈਡ ਆ, ਜਦੋਂ ਭਵਾਨੀਗੜ੍ਹ ਨੂੰ ਜਾਂਦੇ ਆ ਉਹੀ ਸਾਈਡ ਆ।
ਹਾਂਜੀ, ਸੰਗਰੂਰ ਰੋਡ। ਹਾਂਜੀ,
ਕੇ ਐਫ ਸੀ ਪਿੱਛੇ ਥੋੜ੍ਹਾ ਜਿਹਾ, ਭਵਾਨੀਗੜ੍ਹ ਤੋਂ ਜਾਂਦੇ ਆ ਥੋੜ੍ਹਾ ਜਿਹਾ ਕੇ ਐਫ ਸੀ ਤੋਂ ਪਿੱਛੇ ਰਹਿਣਾ, ਜਦੋਂ ਸੰਗਰੂਰ ਤੇ ਆਉਂਦੇ ਆ ਤਾਂ ਕੇ ਐਫ ਸੀ ਟੱਪ ਕੇ ਬਾਈ ਦਾ ਥਾਂ ਅੱਡਾ ਹੈ ਨਾ ਜਿੱਥੇ ਆਪਣੇ ਮਸ਼ੀਨਾਂ ਤਿਆਰ ਹੁੰਦੀਆਂ। ਆਹ ਬੋਰਡ ਲੱਗਿਆ ਬਿਲਕੁਲ ਰੋਡ ਦੇ ਉੱਤੇ ਲੱਗਿਆ ਬੋਰਡ ਇਹ। ਜਦੋਂ ਆਪਾਂ ਸੰਗਰੂਰ ਤੇ ਆਉਂਦੇ ਆ ਨਾ ਤਾਂ ਇਹ ਬੋਰਡ ਤੁਹਾਨੂੰ KALMAL ਐਗਰੋ ਇੰਡਸਟਰੀ ਦਾ ਦਿਖੂਗਾ। ਇਹਦੇ ਜੇ ਆਪਾਂ ਪਰਾਂ ਤੋਂ ਆਉਂਦੇ ਭਵਾਨੀਗੜ੍ਹ ਤੋਂ ਫੇਰ ਬੋਰਡ ਇਹੀ ਦਿਖੂਗਾ। ਬਾਕੀ ਤੁਹਾਨੂੰ ਪਤਾ ਹੀ ਲੱਗ ਜਾਂਦਾ ਨਾ ਬਾਈ ਆ ਜਿਵੇਂ ਮਸ਼ੀਨਰੀਆਂ ਟਰੈਕਟਰ ਅੰਦਰ ਖੜਾ, ਉਹ ਸਾਹਮਣੇ ਬਰਗਰ ਕਿੰਗ ਕੇ ਐਫ ਸੀ ਸਾਹਮਣੇ, ਉਹ ਦੇਖੋ ਬੋਰਡ ਦਿਖਦੇ ਜੇ ਬਿਲਕੁਲ। ਇਹ ਲੋਕੇਸ਼ਨ ਹੈ ਇਹਦੀ ਬਾਈ ਦੀ ਹੈ ਨਾ, ਇੱਥੇ ਵਰਕਸ਼ਾਪ ਤੁਹਾਨੂੰ ਟਰੈਕਟਰ ਖੜੇ ਦਿਖੇ ਜਾਂਦੇ ਆ।
ਚਾਰ ਨੰਬਰ ਹੋਰ ਬੋਲ।
ਹਾਂ ਚਲੋ ਠੀਕ ਆ ਬਾਈ, ਬਹੁਤ ਵਧੀਆ ਹਨਾ ਤੋਹਫਾ ਹੈ ਜਿਹੜਾ ਜ਼ਿਮੀਂਦਾਰਾਂ ਵਾਸਤੇ ਇਹ।
ਠੀਕ ਹੈ, ਠੀਕ ਹੈ ਜੀ,
ਬਿਲਕੁਲ ਲੇਬਰ ਵਾਲਾ ਫੰਡਾ ਜਿਵੇਂ ਆਪਾਂ ਹਨਾ ਟੋਏ ਟੂਏ ਦਾ ਤਾਂ ਮੰਨ ਲਓ ਖਤਮ ਹੀ ਹੋ ਗਿਆ ਕਾਰੋਬਾਰ। ਇਹਦੇ ਵਿੱਚ ਆਪਾਂ ਜਿੱਥੇ ਮਰਜ਼ੀ ਮੀਂਹ ਕਣੀ ਦੇ ਵਿੱਚ ਬੰਨ੍ਹ ਕੇ ਰੱਖ ਸਕਦੇ ਆ। ਬਾਕੀ ਬਹੁਤ ਲੋਨ ਦੀ ਫੈਸਿਲਿਟੀ ਨੱਬੇ ਪਰਸੈਂਟ ਹਨਾ, ਆਪਾਂ ਕੀ ਕਹਿੰਦੇ ਅੱਗੇ ਕਮੈਨਾਂ ਤੇ ਨਹੀਂ, ਇਹ ਜਿਹੜੀ ਕਮਲ ਬਾਈ ਦੀ ਮਸ਼ੀਨ ਆ ਅਚਾਰ ਵਾਲੀ ਆ, ਕੁਤਰੇ ਵਾਲੀ ਲਾ ਲਈਏ, ਬੇਲਰ ਲਾ ਲਈਏ, ਨੱਬੇ ਪਰਸੈਂਟ ਲੋਨ ਆ ਜਿਹੜਾ ਇਹ 'ਤੇ ਵੀ ਆਪਾਂ ਨੂੰ ਹਨਾ ਬਹੁਤ ਆਸਾਨੀ ਨਾਲ ਹੋ ਜਾਊਗਾ। ਸਰਕਾਰੀ ਬੈਂਕ ਦਾ ਲੋਨ ਆ, ਬਾਕੀ ਜਿਹੜਾ ਲੈਣ ਦੇਣ ਜਿਹਦੇ ਬੈਂਕ 'ਚ ਜਿਹਦਾ ਵੀ ਹੈਗਾ ਹਨਾ ਉਹ ਹਿਸਾਬ ਨਾਲ ਹੋ ਜਾਊਗਾ। ਬਾਕੀ ਇੱਕ ਮਸ਼ੀਨਾਂ ਦੇ ਆਪਾਂ ਰਿਵਿਊ ਕਰੇ ਦਿੱਤਾ ਹਨਾ, ਅਲੱਗ-ਅਲੱਗ ਸਟੇਟਾਂ ਦੇ ਮਾਡਲ ਆ ਜਿਹੜੇ ਸਾਰੇ ਏ ਟੂ ਜ਼ੈਡ ਖੜੇ ਆ। ਆਹ ਇੰਡਸਟਰੀ ਆ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਤੁਹਾਡਾ ਵੀ ਧੰਨਵਾਦ ਜੀ।